ਰਣਵੀਰ, ਅਕਸਰ ਨਾ ਆਪਾਂ ਜਦੋਂ ਜ਼ਿੰਦਗੀ ਦੇ ਰੁਝੇਵਿਆਂ ਦੇ ਵਿੱਚ ਇੰਨਾ ਉਲਝ ਜਾਂਦੇ ਹਾਂ, ਆਪਾਂ ਆਪਦੀ ਕੀ ਕਹਿੰਦੇ ਨੇ ਕਿ ਮਤਲਬ ਪ੍ਰਮੋਸ਼ਨ ਹੀ ਹੋ ਸਕਦੀ ਹੈ, ਮਤਲਬ ਆਪਦੀ ਪ੍ਰਮੋਸ਼ਨ ਕਰਨੀ ਭੁੱਲ ਜਾਂਦੇ ਹਾਂ।
ਹਾਂਜੀ। ਹੂੰ। ਹੂੰ। ਅੱਛਾ।
ਜਿਵੇਂ ਕੋਈ ਕੰਮ ਪੱਖੋਂ ਪ੍ਰਮੋਸ਼ਨ ਹੁੰਦੀ ਹੈ ਕਿਸੇ ਦੀ, ਹੈ ਨਾ, ਅੱਗੇ ਬੰਦਾ ਤਰੱਕੀ ਲੋਚਦਾ।
ਹਾਂ। ਹਾਂ।
ਆਪਾਂ ਜ਼ਿੰਦਗੀ ਦੇ ਵਿੱਚ ਹਰੇਕ ਚੀਜ਼ ਦੇ ਵਿੱਚ ਮਤਲਬ ਆਪਦੇ ਆਪ ਨੂੰ ਜਿਵੇਂ ਅਪਗ੍ਰੇਡ ਕਰਨਾ ਭੁੱਲ ਜਾਂਦੇ ਹਾਂ।
ਹਾਂ। ਅਪਗ੍ਰੇਡ ਕਰਨਾ ਭੁੱਲ ਜਾਂਦੇ।
ਅਪਗ੍ਰੇਡ ਕਹਿ ਸਕਦੇ ਹਾਂ, ਅਪਗ੍ਰੇਡ ਇੱਕ ਸਹੀ ਸਹੀ ਲਫ਼ਜ਼ ਹੈ।
ਅਪਗ੍ਰੇਡ ਕਰ ਸਕਦੇ। ਹੂੰ।
ਹੁਣ ਜਿਵੇਂ ਅੱਜ ਦੇ ਟੋਪਿਕ ਦਾ ਆਪਣਾ ਮੇਨ ਉਹ ਹੈਗਾ ਆਪਣਾ Dubai, ਹੈ ਨਾ, ਵੀ Dubai ਦੀ ਸ਼ੁਰੂਆਤ ਕਿੱਥੋਂ ਹੋਈ, ਕਿਵੇਂ ਉਹ ਇੱਕ ਜ਼ੀਰੋ ਤੋਂ ਹੀਰੋ ਕੰਟਰੀ ਬਣੇ।
ਹਾਂ। ਹੂੰ। ਬਿਲਕੁਲ।
ਜਿਵੇਂ ਆਪਾਂ ਪੁਰਾਣੀਆਂ ਫੋਟੋਆਂ ਦੇਖਦੇ ਹਾਂ, ਉੱਨੀ ਸੌ ਸੱਤਰਾਂ ਦੀਆਂ ਫੋਟੋਆਂ ਦੇਖਦੇ ਹਾਂ ਨਾ ਆਪਾਂ Dubai ਦੀਆਂ, ਉੱਥੇ ਸਿਰਫ ਖਾਲੀ ਰੋਡ, ਆਲੇ ਦੁਆਲੇ ਰੇਗਿਸਤਾਨ, ਹੈ ਨਾ, ਸਹਾਰਾ ਰੇਗਿਸਤਾਨ ਉਹੀ ਹੈ, ਅਤੇ ਆਲੇ ਦੁਆਲੇ ਰੇਗਿਸਤਾਨ ਅਤੇ ਲੈ ਦੇ ਕੇ ਕੁਛ ਕੁ ਮਾੜਾ ਮੋਟਾ ਕੋਈ ਢਾਬਾ ਟਾਈਪ ਚੀਜ਼ਾਂ ਨਾ, ਮਾੜੀਆਂ ਮੋਟੀਆਂ ਕੁਛ ਕੁ ਸਹੂਲਤਾਂ, ਮਤਲਬ ਉਨੀ ਡਿਵਲਪਮੈਂਟ ਨਹੀਂ ਹੈਗੀ ਜੋ ਅੱਜ ਆਪਾਂ ਹੈ ਨਾ ਅੱਜ ਦੇ ਢਾਂਚੇ 'ਚ ਦੇਖਦੇ ਹਾਂ Dubai ਦੇ ਵਿੱਚ ਕਿਵੇਂ ਰਿਹਾ, ਹੈ ਨਾ।
ਹੂੰ। ਹੂੰ। ਬਿਲਕੁਲ। ਬਿਲਕੁਲ। ਹਾਂ। ਹੂੰ। ਕੁਛ ਕੁ ਹੁੰਦੇ ਛੋਟੇ ਛੋਟੇ ਘਰ ਹੁੰਦੇ ਸੀ। ਹਾਂ। ਹਾਂ।
ਅਤੇ ਅੱਜ ਆਪਾਂ ਉਹਦੇ 'ਤੇ ਗੱਲ ਕਰਾਂਗੇ ਵੀ ਇਹੋ ਜਿਹਾ ਕੀ ਵਰਤਾਰਾ ਸਨ ਉੱਥੇ, ਹੈ ਨਾ, ਸਿਰਜਿਆ ਵੀ ਉੱਥੇ ਇੱਕੋ ਲਖਤ ਵੱਡੀਆਂ ਵੱਡੀਆਂ ਬਿਲਡਿੰਗਾਂ ਉਸਰ ਗਈਆਂ, ਹੈ ਨਾ, ਇੱਕ ਨੋਰਮਲ ਜਿਹਾ ਸੂਬਾ ਡਾਊਨ ਟਾਊਨ ਬਣ ਕੇ ਉੱਭਰਿਆ ਹੈਗਾ, ਠੀਕ ਹੈ, ਜਿਹਨੂੰ ਹਰੇਕ ਮੁਲਕ 'ਚੋਂ ਸੈਲਾਨੀ ਆਉਂਦੇ ਨੇ, ਹੈ ਨਾ, ਘੁੰਮਦੇ ਨੇ, ਖਾਸ ਕਰਕੇ ਸਭ ਤੋਂ ਵੱਧ ਇੰਡੀਆ 'ਚ ਜਾਂਦੇ ਨੇ, ਹੈ ਨਾ।
ਹੂੰ। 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 ਸਹੀ ਗੱਲ ਆ। ਹਾਂ। ਹੂੰ।
ਅਤੇ ਉਹ ਕੰਟਰੀ ਨੂੰ ਕਿਵੇਂ ਉਹ ਸੇਫ ਮਹਿਸੂਸ ਕਰਦੇ ਨੇ, ਹੈ ਨਾ, ਕਿਹੜੀਆਂ ਕਿਹੜੀਆਂ ਚੀਜ਼ਾਂ ਨੇਗੀਆਂ ਜਿਹੜੀਆਂ ਉੱਧਰਲੀ ਸਰਕਾਰ ਨੇ, ਉੱਧਰਲੇ ਹਾਈਨੈਸ ਕਹਿੰਦੇ ਨੇ ਉਹਨੂੰ, ਹੈ ਨਾ, ਉਹਨਾਂ ਨੇ ਲਾਗੂ ਕੀਤੀਆਂ ਤਾਂ ਜੋ ਉਹ ਇੱਕ ਕੰਟਰੀ ਨੂੰ ਕੰਟਰੀ ਦਾ ਰੁਤਬਾ ਦੇ ਸਕਣ।
ਬਿਲਕੁਲ। ਹੂੰ। ਬਿਲਕੁਲ। ਹੂੰ। ਬਿਲਕੁਲ।
ਕੰਟਰੀ ਨੂੰ ਉਹਨਾਂ ਨੇ ਕਬਾੜਖਾਨਾ ਨਹੀਂ ਬਣਾਇਆ, ਸਵਾਰਿਆ ਹੈਗਾ।
ਹੂੰ। ਯਾਰ ਇੱਕ ਤਰ੍ਹਾਂ ਦੀ ਤੈਨੂੰ ਮੈਂ ਹੋਰ ਗੱਲ ਦੱਸਾਂ, ਜਿਵੇਂ ਆਪਾਂ ਉਹ ਵੀ ਬੜੇ ਲੋਕਾਂ ਨੇ ਸੁਣਿਆ ਹੋਊਗਾ, ਸਾਰਾ ਆਪਣਾ Punjab ਦਾ ਕੈਨੇਡਾ 'ਚ ਬੈਠਾ, ਲੋਕ ਕਹਿੰਦੇ ਨੇ ਕੈਨੇਡਾ 'ਚ ਮੌਸਮ ਬੜਾ ਸਾਫ਼ ਆ, ਉੱਥੇ ਗਰਦ ਨਹੀਂ ਉੱਡਦੀ ਹੈਗੀ।
ਹੂੰ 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 ਬਿਲਕੁਲ।
ਉਹ ਸੱਚ ਆ।
ਬਿਲਕੁਲ।
ਇੰਡੀਆ ਦੇ ਵਿੱਚ ਮੌ ਮੌਸਮ ਕਹਿੰਦੇ ਨੇ ਧੁੰਦਲਾ, ਕਿਉਂਕਿ ਇੱਥੇ ਗਰਦ ਉੱਡਦੀ ਆ ਅਤੇ ਪ੍ਰਦੂਸ਼ਣ ਹੁੰਦਾ।
ਹੂੰ ਹੂੰ
ਹੁਣ ਇਹਦੇ ਵਿੱਚ ਕੀ ਗੱਲ ਆ, ਉੱਥੇ ਦੇ ਘਰ ਚਿੱਟੇ ਰਹਿੰਦੇ ਨੇ, ਇੱਥੇ ਦੇ ਚਿੱਟੇ ਘਰਾਂ 'ਤੇ ਥੋੜ੍ਹੀ ਜਿਹੀ ਗਰਦ ਪੈਣ ਲੱਗ ਜਾਂਦੀ ਆ।
ਬਿਲਕੁਲ।
ਇਹ ਗੱਲ ਇੱਥੇ ਤੱਕ ਯਾਦ ਰੱਖਿਓ।
ਹੂੰ
ਪਰ ਹੁਣ Dubai ਕੀ ਆ? Dubai ਇੱਕ ਇਹੋ ਜਿਹੀ ਕੰਟਰੀ ਆ ਜਿੱਥੇ ਸਿਰਫ ਰੇਤ ਆ।
ਬਿਲਕੁਲ।
ਉੱਥੇ ਚੌਵੀ ਘੰਟੇ ਰੇਤ ਦੇ ਤੂਫਾਨ ਆਉਂਦੇ ਰਹਿੰਦੇ ਨੇ।
ਹੂੰ
ਕੈਨੇਡਾ 'ਚ ਸਫਾਈ ਤਾਂ ਰਹਿੰਦੀ ਆ ਕਿਉਂਕਿ ਗਰਦ ਨਹੀਂ ਉੱਡਦੀ। ਇੰਡੀਆ 'ਚ ਸਫਾਈ ਤਾਂ ਰਹਿੰਦੀ ਆ ਜਦੋਂ ਬੰਦੇ ਕਰਦੇ ਰਹਿੰਦੇ ਨੇ।
ਸਹੀ ਗੱਲ ਆ।
ਪਰ Dubai ਇਹੋ ਜਿਹਾ ਦੇਸ਼ ਆ, ਜੇ ਉੱਥੇ ਕੋਈ ਸਾਫ਼ ਚੀਜ਼ ਬਣਾਈ ਆ ਨਾ, ਤਾਂ ਉੱਥੇ ਰੈਗੂਲਰ ਸਫਾਈ ਚਾਹੀਦੀ ਆ, ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ।
ਹੂੰ ਹੂੰ ਐਂ ਨਹੀਂ ਹੈਗਾ ਵੀ ਤੂੰ ਪਾਣੀ ਦੀ ਬੋਤਲ ਵਰਤ ਕੇ ਐਂ ਸੁੱਟ ਦੇਗਾ ਅਤੇ ਤੂੰ ਐਂ ਸੋਚ ਲੇਗਾ ਵੀ ਉਹਦੇ 'ਤੇ ਤੇਰੇ 'ਤੇ ਕੋਈ ਐਕਸ਼ਨ ਨਹੀਂ ਹੋਊਗਾ।
ਹਾਂ। ਬਿਲਕੁਲ। ਹਾਂ, ਚਾਹੇ ਕੋਈ ਸਰਕਾਰੀ ਚੀਜ਼ ਆ, ਚਾਹੇ ਕੋਈ ਵੀ ਚੀਜ਼ ਆ, ਉੱਥੇ ਸਫਾਈ ਨੂੰ ਮੇਨ ਰੱਖਿਆ ਜਾਂਦਾ, ਕਿਉਂਕਿ ਜੇ Dubai ਦੇ ਵਿੱਚ ਇੱਕ ਦਿਨ ਸਫਾਈ ਨਾ ਹੋਈ ਨਾ, ਅਗਲੇ ਦਿਨ ਕੋਈ ਬੰਦਾ Dubai ਜਾਣਾ ਨਹੀਂ ਚਾਹੂਗਾ।
ਹਾਂ ਹੂੰ ਸਹੀ ਗੱਲ ਆ।
ਹੁਣ ਮੈਂ ਦੱਸਾਂ, ਹੁਣ ਜਦੋਂ ਅਸੀਂ ਹੁਣ ਇਸ ਵਾਰ ਆਏ ਇੰਡੀਆ, Dubai ਜਾ ਰਹੇ, ਰਸਤੇ ਦੇ ਵਿੱਚ ਜਦੋਂ ਉਤਰਨ ਲੱਗਿਆ ਸਾਡਾ ਜਹਾਜ਼ ਉੱਥੇ ਨਾ ਲੈਂਡ ਹੋਣ ਲੱਗਿਆ, ਸਾਡਾ ਨਾ ਦੇਖ ਕੇ ਨਾ ਮਨ ਖਰਾਬ ਹੋਇਆ ਵੀ ਇਹ Dubai ਆ।
ਹੂੰ ਹੂੰ ਹੂੰ
ਹਵਾ ਦੇ ਵਿੱਚ ਥੱਲੇ ਦੇਖਿਆ ਵੀ ਰੇਤਾ ਹੀ ਰੇਤਾ, ਕੋਈ ਦਰਖਤ ਨਹੀਂ, ਕੋਈ ਕੁਛ ਨਹੀਂ, ਕਿਉਂਕਿ ਉੱਪਰੋਂ ਆਪਾਂ ਨੂੰ ਸਿਰਫ ਛੋਟੇ ਛੋਟੇ ਚੀਜ਼ਾਂ ਦਿਖਦੀਆਂ ਨੇ, ਛੋਟੇ ਛੋਟੇ ਘਰ ਦਿਖਦੇ ਨੇ।
ਹੂੰ ਆਹੋ।
ਅਤੇ ਜਦੋਂ ਅਸੀਂ ਨੀਚੇ ਆਉਂਦੇ ਆ ਰਹੇ, ਸਾਨੂੰ ਐਂ ਲੱਗਿਆ ਵੀ ਆਹ ਰੇਤੇ ਦੇ ਵਿੱਚ ਲੋਕ ਟਰੈਵਲ ਕਰਨ ਜਾਂ ਟੂਰਿਸਟ ਕਿਉਂ ਆਉਂਦੇ ਨੇ।
ਬਿਲਕੁਲ ਵੀ ਇੰਨੇ ਲੋਕ ਕਿਉਂ ਆਉਂਦੇ ਨੇ।
ਪਰ ਜਦੋਂ ਅਸੀਂ ਥੱਲੇ ਉਤਰੇ, ਉੱਪਰੋਂ ਸਾਨੂੰ ਸਾਰੇ ਛੋਟੇ ਦਿਖ ਰਹੇ ਸੀ, ਪਰ ਜਿੱਥੇ ਅਸੀਂ ਉਤਰੇ ਉਹਦੇ ਆਲੇ ਦੁਆਲੇ ਨਾ ਤਾਂ ਰੇਤਾ ਨਾ ਕੁਛ ਹੋਰ, ਉੱਥੇ ਦਰੱਖਤ ਵੀ ਨੇ।
ਹਾਂ। ਹੂੰ। ਹੂੰ।
ਉਹ ਕਿਉਂ ਨੇ?
ਹੂੰ।
ਕਿਉਂਕਿ ਉਹਨਾਂ ਨੂੰ ਮੈਨੇਜ ਕਰਿਆ ਹੋਇਆ।
ਹੂੰ।
ਜੇ ਉੱਥੇ ਦਰੱਖਤ ਨੇ ਤਾਂ ਉਹਨਾਂ ਨੂੰ ਉਸ ਟਾਈਮ 'ਤੇ ਪਾਣੀ ਮਿਲ ਰਿਹਾ, ਰੇਗਿਸਤਾਨ ਦੇ ਵਿੱਚ ਵੀ ਉਹ ਮਿੱਟੀ ਮਿਲੀ ਆ ਅਤੇ ਉੱਥੇ ਉਹਨਾਂ ਨੂੰ ਪਾਣੀ ਮਿਲ ਰਿਹਾ।
ਹੂੰ।
ਅਤੇ ਜਿਹੜੀ ਜਗ੍ਹਾ 'ਤੇ ਸਫਾਈ ਆ, ਮੈਂ ਦੱਸਾਂ ਵੀ ਏਅਰਪੋਰਟ 'ਤੇ ਲਾ ਲਾ, ਸਫਾਈ ਕਰਮਚਾਰੀ ਉੱਥੇ ਕਰਮਚਾਰੀ ਉੱਪਰ ਚੜ੍ਹਿਆ ਪਿਆ, ਸਾਰੇ ਹੈਗੇ ਨੇ ਇੰਡੀਆ ਵਾਲੇ।
ਹੂੰ।
ਚੱਲ ਉਹਨਾਂ ਨੇ ਮਰਜ਼ੀ ਕੀਤਾ ਇਮੀਗ੍ਰੇਸ਼ਨ ਇੰਡੀਆ ਤੋਂ ਬੁਲਾ ਬੁਲਾ ਕੇ ਜਾਂ ਫਿਰ ਹੋਰ ਛੋਟੀਆਂ ਕੰਟਰੀਆਂ ਤੋਂ ਬੁਲਾ ਕੇ ਆਪਣੇ ਕੋਲ ਉਹਨਾਂ ਨੂੰ ਜੋਬ ਦਿੱਤੀ, ਤਾਂ ਉੱਥੇ ਉਹ ਮੈਨੇਜ ਕਰ ਰਹੇ ਨੇ।
ਹੂੰ। ਹੂੰ। ਬਿਲਕੁਲ।
ਹੁਣ ਇਹ ਇਹ ਵੀ ਨਹੀਂ ਹੈਗਾ ਕਿ ਨਾ ਕਿ ਸਰਕਾਰਾਂ ਸਿਰਫ ਜੋ ਕਰ ਰਹੀਆਂ ਨੇ ਆਪਣੇ ਆਪ ਚੱਲ ਰਿਹਾ, ਉਹਨਾਂ ਦੇ ਰੂਲ ਕਿੰਨੇ ਸਟ੍ਰਿਕਟ ਨੇ।
ਹੂੰ। ਹੂੰ। ਹੂੰ।
ਉਹਨਾਂ ਨੇ ਸਫਾਈ ਵੀ ਰੱਖੀ ਆ ਅਤੇ ਉਹ ਸਫਾਈ ਰੱਖਣ ਨੂੰ ਕਹਿੰਦੇ ਵੀ ਨੇ। ਜੇ ਗੰਦ ਪਾਵੇ ਤਾਂ ਆਹ ਵੀ ਗੱਲ ਆ ਕਿ ਹਾਂ ਫਿਰ ਉਹਨਾਂ 'ਤੇ ਐਕਸ਼ਨ ਵੀ ਲਿਆ ਜਾਂਦਾ, ਹੈ ਨਾ।
ਹੂੰ।
ਅਤੇ ਨੋਰਮਲ ਜਿਹੜੇ ਆਹ ਵੱਡੀਆਂ ਵੱਡੀਆਂ ਸਿਟੀਆਂ ਨੇ, ਇੱਥੇ ਜਾਂ ਤਾਂ ਬਹੁਤ ਜ਼ਿਆਦਾ ਰਿਚ ਲੋਕ ਰਹਿ ਰਹੇ ਨੇ ਜਾਂ ਫਿਰ ਟੂਰਿਸਟ ਰਹਿੰਦੇ ਨੇ, ਹੈ ਨਾ।
ਹੂੰ। ਹੂੰ।
ਅਤੇ ਜਿਹੜੇ ਉੱਥੇ ਦੇ ਸਿਟੀਜ਼ਨ ਨੇ ਉਹ ਥੋੜ੍ਹਾ ਥੋੜ੍ਹਾ ਬਾਹਰ, ਸੇਮ ਗੱਲ ਟੋਰਾਂਟੋ ਵਾਂਗੂ, ਟੋਰਾਂਟੋ ਜ਼ਿਆਦਾ ਉਹ ਲੋਕ ਨੇ ਜਿਹੜੇ ਬਾਹਰੋਂ ਆਏ ਨੇ, ਪਰ ਜਿਹੜੇ ਛੋਟੇ ਸਿਟੀਆਂ ਨੇ ਆਲੇ ਦੁਆਲੇ, ਉੱਥੇ ਉਹਨਾਂ ਦੇ ਪੱਕੇ ਲੋਕ ਰਹਿ ਰਹੇ ਨੇ।
ਹੂੰ। ਹੂੰ।
ਤਾਂ ਹੁਣ ਆਪਾਂ ਗੱਲ ਕਰਦੇ ਕਿ ਇਹ ਸੁਪਨਾ ਕਿਵੇਂ ਹੋਇਆ।
ਹੂੰ।
ਸੁ
ਇਹਦਾ ਸ਼ੇਖ ਦਾ ਨਾਮ ਕੀ ਹੈ ਜਿਹੜਾ ਹੁਣ ਉੱਥੇ ਦਾ ਮੇਨ ਹੈ?
ਸ਼ੇਖ ਰਾਸ਼ੀਦ, ਮੁਹੰਮਦ ਬਿਨ ਸ਼ੇਖ ਰਾਸ਼ਿਦ।
ਮੁਹੰਮਦ ਸਲਮਾਨ ਹੈ ਨਾ, ਬਿਨ ਸਲਮਾਨ ਰਾਸ਼ਿਦ।
ਹਾਂ ਹਾਂ, ਪਹਿਲਾਂ ਜਿਹੜਾ ਬਾਪ ਦਾ ਨਾਮ ਸੀ ਉਹ ਵੀ ਸ਼ੇਖ ਰਾਸ਼ਿਦ ਸੀ।
ਉਹਦਾ ਨਾ ਉਹਦਾ ਨਾ ਮਤਲਬ ਇੱਕ ਕੋਟ ਹੈ, ਉਹ ਕਹਿੰਦਾ ਵੀ ਜੇ ਰਾਤ ਨੂੰ ਕੋਈ ਬਾਰਾਂ ਵਜੇ ਇੱਕ ਵਜੇ ਜੇ ਕੋਈ ਵੂਮਨ ਸੇਫ ਫੀਲ ਕਰ ਰਹੀ ਆ, ਉਹ ਸੜਕ 'ਤੇ ਜਾ ਰਹੀ ਆ, ਬਿਨਾਂ ਝਿਜਕੇ ਜਾ ਸਕਦੀ ਹੈ, ਤਾਂ ਸਮਝ ਲਓ ਉਹ ਐਮੀਰੇਟ ਦੇ ਵਿੱਚ, ਮਤਲਬ ਯੂ ਏ ਈ ਦੇ ਵਿੱਚ।
ਹੂੰ। ਹਾਂ ਹਾਂ। ਹੂੰ। ਹਾਂ ਹਾਂ। ਹਾਂ, ਬਿਲਕੁਲ, ਯੂ ਏ ਦੇ ਵਿੱਚ ਆ।
ਤੇ ਤੁਹਾਨੂੰ ਦੱਸ ਦਈਏ, Dubai ਇੱਕ ਕੰਟਰੀ ਨਹੀਂ ਹੈਗਾ, U A E United Arab Emirates, ਉਹ ਸਾਰਾ ਮਤਲਬ ਇੱਕ ਉਹ ਕੰਟਰੀ ਹੈ, ਉਹਦੇ ਵਿੱਚ ਜਿਵੇਂ ਸੂਬੇ ਨੇਗੇ, ਉਹਨਾਂ ਵਿੱਚੋਂ ਇੱਕ Dubai ਹੈ।
ਹਾਂ ਹਾਂ। ਹੂੰ ਹੂੰ, ਬਿਲਕੁਲ।
Dubai ਆਪਾਂ ਨੂੰ ਤਾਂ ਹਾਈਲਾਈਟ ਹੋ ਜਾਂਦਾ, ਮਤਲਬ ਬੁਰਜ ਖਲੀਫਾ ਕਰਕੇ ਹੈ ਨਾ।
ਹਾਂ, Dubai ਸਟੇਟ ਦਾ ਨਾਮ ਨਹੀਂ, ਸਟੇਟ ਦਾ ਨਾਮ ਆ Dubai, ਕੰਟਰੀ ਦਾ ਨਾਮ ਨਹੀਂ ਹੈਗਾ।
ਸਟੇਟ ਦਾ ਨਾਮ ਹੈ, ਕੰਟਰੀ ਦਾ ਨਾਮ ਨਹੀਂ ਹੈਗਾ।
ਉਹਨਾਂ ਦੀ ਜਿਹੜੀ ਵੈਸੇ ਸਟੇਟ ਦਾ ਨਾਮ ਵੀ ਨਹੀਂ ਹੈਗਾ Dubai, Dubai ਸਿਟੀ ਦਾ ਨਾਮ ਆ, ਸਿਰਫ ਇੱਕ ਸ਼ਹਿਰ ਦਾ ਨਾਮ Dubai ਆ।
ਹਾਂ, ਸਿਟੀ ਦਾ ਨਾਮ ਦੇਖ ਲਓ।
ਸਟੇਟ ਦਾ ਨਾਮ ਹੈਗਾ ਐਮੀਰੇਟਸ ਆਫ Dubai, ਠੀਕ ਆ।
ਹੂੰ।
ਮਤਲਬ ਆਪਾਂ ਐਮੀਰੇਟਸ ਨੂੰ ਸ਼ੇਖ ਕਹਿੰਦੇ ਨੇ ਪੰਜਾਬੀ 'ਚ, ਐਮੀਰੇਟਸ ਆਫ Dubai.
ਹੂੰ ਹੂੰ ਹੂੰ।
ਜਿਵੇਂ ਯੂ ਏ ਦਾ ਨਾਮ ਹੈਗਾ ਯੂਨਾਈਟਿਡ ਅਰਬ ਐਮੀਰੇਟਸ, ਉਵੇਂ Dubai ਦਾ ਨਾਮ ਹੈਗਾ ਐਮੀਰੇਟਸ ਆਫ Dubai.
ਬਿਲਕੁਲ।
ਅਤੇ ਜਿਹੜਾ ਉਸ ਸ਼ਹਿਰ ਆ ਉਹਦਾ ਨਾਮ ਇਕੱਲਾ Dubai ਆ।
ਹੂੰ। ਹੂੰ ਮਤਲਬ ਅਰਬ ਕੰਟਰੀਆਂ ਨੂੰ ਇਕੱਠਾ ਕਰਕੇ, ਹਾਂ, ਸੱਤ ਅਰਬ ਕੰਟਰੀਆਂ ਨੇ, ਤਾਂ ਉਹਨੂੰ ਯੂਨਾਈਟਿਡ ਅਰਬ ਐਮੀਰੇਟ ਦਾ ਨਾਮ ਦਿੱਤਾ, ਉਹ ਇਕੱਠੀਆਂ ਨੇਗੀਆਂ।
ਸੱਤ ਅਰਬ ਕੰਟਰੀਆਂ, ਹਾਂ, ਉਹ ਇੱਕ ਬਣਿਆ।
ਹਾਂ।
ਮਤਲਬ ਯੂ ਏ ਦੇ ਵਿੱਚ ਇਹ ਹੁੰਦਾ ਕਿ ਜਿਹੜਾ ਰਾਜਾ ਹੁੰਦਾ ਯੂ ਏ ਈ ਦਾ, ਉਹ ਹੋਰ ਅਬੂ ਧਾਬੀ ਦਾ, ਜਿਹੜਾ ਅਬੂ ਧਾਬੀ ਦਾ ਰਾਜਾ ਹੁੰਦਾ ਉਹ ਪ੍ਰੈਜ਼ੀਡੈਂਟ ਹੁੰਦਾ, ਅਤੇ ਜਿਹੜਾ ਉੱਥੇ ਦਾ ਆਪਣਾ Dubai ਦਾ ਰਾਜਾ ਹੁੰਦਾ ਉਹ ਹੁੰਦਾ ਪ੍ਰਾਈਮ ਮਿਨਿਸਟਰ।
ਹੂੰ। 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 ਹੂੰ।
ਉਹਨਾਂ ਦਾ ਪੂਰਾ ਸੱਤ ਘੰ ਜਿਹੜੇ ਸਟੇਟਾਂ ਹੈਗੀਆਂ ਨੇ, ਉਹਨਾਂ ਨੇ ਮਿਲ ਕੇ ਇਹ ਬਣਾਇਆ ਹੋਇਆ ਕਿ ਬਸ ਇਹ ਰਾਜਾ ਹੋਊਗਾ, ਇਹ ਪ੍ਰੈਜ਼ੀਡੈਂਟ ਹੋਊਗਾ, ਮਤਲਬ ਪ੍ਰਾਈਮ ਮਿਨਿਸਟਰ ਹੋਊਗਾ।
ਹੂੰ।
ਅਤੇ ਮੇਨ ਸਟਾਰਟ ਕਿੱਥੋਂ ਹੋਇਆ? ਜਿਹੜਾ ਸਟਾਰਟ ਹੋਇਆ ਇਹਦੇ ਜਿਹੜੇ ਹੁਣ ਰਾਸ਼ਿਦ ਮੁਹੰਮਦ ਬਿਨ ਜਿਹੜਾ ਸਲਮਾਨ ਰਾਸ਼ਿਦ ਆ ਨਾ, ਉਹਦੇ ਪਾਪਾ ਤੋਂ, ਡੈਡੀ ਤੋਂ।
ਹੂੰ। ਹੂੰ। ਅੱਛਾ।
ਉਹ ਵੀ ਉਹ ਬੰਦਾ ਕੀ ਸੀ, ਜਦੋਂ ਅੰਗਰੇਜ਼ਾਂ ਦਾ ਟਾਈਮ ਸੀ, ਅੰਗਰੇਜ਼ਾਂ ਨੇ ਸਾਰੇ ਕਿਤੇ ਰਾਜ ਰੂਜ ਕੀਤਾ, Dubai ਉਹਨਾਂ ਨੂੰ ਛੱਡਣਾ ਪੈ ਗਿਆ, ਕਿਉਂਕਿ Dubai ਦੇ ਵਿੱਚ ਕੀ ਸੀ, ਉੱਥੇ ਦੀ ਸਿਕਿਉਰਿਟੀ ਵਾਸਤੇ ਅੰਗਰੇਜ਼ਾਂ ਦਾ ਖਾਸਾ ਪੈਸਾ ਬਹੁਤ ਲੱਗ ਰਿਹਾ ਸੀ, ਤਾਂ ਕਰਕੇ ਦੁਬਈ ਨੂੰ ਆਜ਼ਾਦ ਕਰਨਾ ਉਹਨਾਂ ਨੂੰ ਪੈ ਗਿਆ ਉਦੋਂ।
ਹੂੰ। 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 ਆਹੋ, ਮਤਲਬ ਅਰਲੀ ਆਜ਼ਾਦ ਕਰਤਾ ਜੀ ਕਹਿ ਸਕਦੇ ਹਾਂ ਵੀ ਨਾਈਨਟੀਜ਼ ਦੇ ਵਿੱਚ।
ਠੀਕ ਹੈ, ਮੇਨ ਉਦੋਂ ਹਾਂ ਹਾਂ ਅਰਲੀ ਆਜ਼ਾਦ ਕਰਤਾ ਸੀ। ਪਰ ਜਦੋਂ ਉਹਨਾਂ ਦਾ ਜਿਹੜਾ ਰਾਜਾ ਸੀ ਸ਼ੇਖ ਰਾਸ਼ੀਦ, ਉਹ ਜਦੋਂ ਦੁਬਈ ਦਾ ਰਾਜਾ ਬਣਿਆ ਤਾਂ ਉਦੋਂ ਕੀ ਸੀ, ਉੱਥੋਂ ਦੀ ਮੇਨ ਵਪਾਰ ਇੰਡੀਆ ਨੂੰ ਜਾਂਦਾ ਹੁੰਦਾ ਸੀ।
ਹੂੰ ਹੂੰ
ਉਦੋਂ ਉੱਥੋਂ ਯੂਕੇ ਤੋਂ ਅਰਬ ਖਾੜੀ ਲੰਘ ਕੇ ਉਹਨਾਂ ਦੀ ਸ਼ਿਪ, ਉਦੋਂ ਸਾਰਾ ਵਪਾਰ ਸ਼ਿਪਾਂ ਨਾਲ ਹੀ ਹੁੰਦਾ ਸੀ, ਹੁਣ ਵੀ ਮੋਸਟਲੀ ਸ਼ਿਪ ਨਾਲ ਹੀ ਹੁੰਦਾ।
ਹੂੰ। ਬਿਲਕੁਲ। ਹੂੰ।
ਅਰਬ ਖਾੜੀ ਵਿੱਚ ਦੀ ਲੰਘ ਕੇ ਦੁਬਈ ਦੇ ਸਾਹਮਣੋਂ ਦੀ ਆ ਕੇ ਇੰਡੀਆ ਆਉਣਾ ਪੈਂਦਾ ਸੀ।
ਓਕੇ।
ਪਰ ਜਿਹੜਾ ਦੁਬਈ ਵਾਲੀ ਉਹ ਖਾੜੀ ਸੀ, ਉਹ ਨਾ ਬਹੁਤ ਜ਼ਿਆਦਾ ਤੰਗ ਸੀ, ਉੱਥੇ ਸ਼ਿਪਾਂ ਲੰਘਦੀਆਂ ਸੀ ਛੋਟੀਆਂ।
ਹੂੰ ਹੂੰ ਹੂੰ
ਪਰ ਜਿਹੜਾ ਉਹ ਰਾਜਾ ਸੀ, ਰਾਜੇ ਨੇ ਕੀ ਕੀਤਾ, ਉਹਨੇ ਸਾਰਾ ਜਿਹੜਾ ਉਹ ਰਸਤਾ ਸੀ ਉਹਨੂੰ ਦੁਬਈ ਮਤਲਬ ਉਹਨੂੰ ਚੌੜਾ ਕਰਵਾ ਤਾ ਵੀ ਇੱਥੇ ਪਾਣੀ ਵੱਧ ਭਰ ਸਕੇ ਅਤੇ ਵੱਡੀਆਂ ਸ਼ਿਪਾਂ ਵੀ ਇੱਥੋਂ ਲੰਘ ਸਕਣ।
ਹੂੰ। ਮਤਲਬ ਇੱਕ ਸ਼ਿਪ ਦਾ ਖਰਚਾ ਬਚਾਤਾ ਉਹਨੇ ਸ਼ਿਪਾਂ ਦਾ, ਨਹੀਂ ਫਿਰ ਉੱਥੋਂ ਛੋਟੀਆਂ ਸ਼ਿਪਾਂ 'ਚ ਉਹ ਹੁੰਦਾ ਸੀ।
ਹਾਂ ਹਾਂ ਮੇਨ ਕੀ ਸੀ ਰੌਲਾ ਕੀ ਸੀ, ਕਿਉਂਕਿ ਦੁਬਈ ਦੇ ਵਿੱਚ ਨਾ ਤਾਂ ਖੇਤੀ ਹੁੰਦੀ ਨਾ ਕੁਛ ਹੋਰ ਆ, ਗਰੀਬ ਦੇਸ਼ ਸੀ ਉਹ।
ਹੂੰ ਹੂੰ। ਬਿਲਕੁਲ।
ਤਾਂ ਉਹਨਾਂ ਲਈ ਸਿਰਫ ਇੱਕ ਤਰੀਕਾ ਸੀ ਪੈਸੇ ਕਮਾਉਣ ਦਾ, ਜਦੋਂ ਕੋਈ ਬਾਹਰੋਂ ਉੱਥੇ ਆਉਂਦਾ ਸੀ। ਮੇਨ ਸ਼ਿਪਾਂ, ਇਹ ਨਹੀਂ ਕਿ ਬੰਦਾ ਸ਼ਿਪਾਂ 'ਚ ਬੈਠ ਗਿਆ ਸਿੱਧਾ ਇੰਡੀਆ ਪਹੁੰਚ ਗਿਆ।
ਹਾਂ। ਹੂੰ
ਵੀਹ ਵੀਹ ਦਿਨ, ਪੰਜਾਹ ਪੰਜਾਹ ਦਿਨ, ਕਈ ਵਾਰ ਤਿੰਨ ਤਿੰਨ ਮਹੀਨੇ ਲੱਗ ਗਏ ਬੰਦੇ ਸ਼ਿਪਾਂ 'ਚ ਰਹਿੰਦੇ ਸੀ, ਤਾਂ ਉਹਨੂੰ ਜਗ੍ਹਾ 'ਤੇ ਰੁਕਣਾ ਪੈਂਦਾ ਸੀ। ਉਵੇਂ ਰੁਕਣਾ ਪੈਂਦਾ ਸੀ ਦੁਬਈ 'ਤੇ।
ਹੂੰ
ਦੁਬਈ ਇੱਕ ਸੈਂਟਰ 'ਚ ਪ੍ਰਾਈਮ ਲੋਕੇਸ਼ਨ ਹੁੰਦੀ ਸੀ।
ਹੂੰ।
ਤਾਂ ਉਹਨਾਂ ਦੇ ਦਿਮਾਗ 'ਚ ਉਦੋਂ ਹੀ ਇਹ ਖਿਆਲ ਆਇਆ ਟੂਰਿਸਟਾਂ ਵਾਲਾ, ਕਿਉਂਕਿ ਜਦੋਂ ਹਾਂ ਜਦੋਂ ਵਪਾਰ ਹੁੰਦਾ ਸੀ ਉਦੋਂ ਜਿਹੜੇ ਬਿਜ਼ਨਸਮੈਨ ਉਹ ਤਾਂ ਆਉਂਦੇ ਆਉਂਦੇ ਸੀ, ਪਰ ਟੂਰਿਸਟ ਵੀ ਆਉਂਦੇ ਹੁੰਦੇ ਸੀ।
ਜਿਵੇਂ ਆਪਾਂ ਰੈਸਟ ਹਾਊਸ ਕਹਿ ਸਕਦੇ ਹਾਂ ਉਸ ਉਸ ਸਮੇਂ ਮਤਲਬ। ਹੂੰ ਹੂੰ ਹੂੰ
ਜਦੋਂ ਉਹ ਸ਼ਿਪ ਆ ਕੇ ਦੁਬਈ ਰੁਕ ਰਹੀ ਆ ਤਾਂ ਉੱਥੇ ਟੂਰਿਸਟ ਆਉਂਦੇ ਸੀ। ਹੁਣ ਆਪਣੇ ਦਿਮਾਗ 'ਚ ਟੂਰਿਸਟ ਵਾਲਾ ਆਈਡੀਆ ਨਹੀਂ ਆਇਆ ਹੈਗਾ, ਕਿਉਂਕਿ ਆਪਣੇ ਟੂਰਿਸਟ ਆਉਂਦੇ ਨਹੀਂ ਸੀ।
ਹੂੰ ਹੂੰ
ਉੱਥੇ ਉਹਨਾਂ ਦੇ ਆਈ ਟੂਰਿਸਟ ਆ ਵੀ ਸਿਰਫ ਕਮਾਈ ਕਿਹਦੇ ਸਿਰ 'ਤੇ ਹੋ ਰਹੀ ਸੀ? ਟੂਰਿਸਟ ਦੇ ਸਿਰ 'ਤੇ।
ਹੂੰ।
ਫਿਰ ਜਦੋਂ ਉੱਥੇ ਤੇਲ ਨਿਕਲਿਆ, ਤੇਲ ਨਿਕਲਣ ਤੋਂ ਬਾਅਦ ਉਹਨਾਂ ਨੂੰ ਪਤਾ ਸੀ ਇੱਕ ਪਰਸੈਂਟ ਆ ਦੁਬਈ ਦੀ ਜੀ ਡੀ ਪੀ ਦਾ ਤੇਲ ਸਿਰਫ ਇੱਕ ਪਰਸੈਂਟ ਆ। ਰਸ਼ੀਆ ਤੋਂ ਹੁਣ ਤੱਕ ਨਿਕਲ ਰਿਹਾ, ਹੋਰ ਕਈ ਦੇਸ਼ਾਂ 'ਚੋਂ ਨਿਕਲ ਰਿਹਾ, ਅਰਬ 'ਚੋਂ ਬੜਿਆਂ 'ਚੋਂ ਨਿਕਲ ਰਿਹਾ, ਪਰ ਦੁਬਈ ਤੋਂ ਨਹੀਂ ਨਿਕਲਿਆ।
ਬਿਲਕੁਲ। ਹੂੰ
ਦੁਬਈ ਸਿਰਫ ਇੱਕ ਪਰਸੈਂਟ ਸੀ।
ਹੂੰ ਹੂੰ
ਤਾਂ ਜਿਹੜਾ ਉਹ ਰਾਜਾ ਸੀ ਉਹਨੇ ਕੀ ਕੀਤਾ, ਜਿੰਨਾ ਪੈਸਾ ਉਹ ਤੇਲ ਤੋਂ ਕਮਾਇਆ ਉਹ ਸਾਰੇ ਦਾ ਸਾਰਾ ਪੈਸਾ ਉਹਨੇ ਲਾਤਾ ਇਨਫਰਾਸਟਰਕਚਰ 'ਤੇ। ਜਿਵੇਂ ਹੁਣ ਇਹ ਹੋ ਗਿਆ, ਜਿਵੇਂ ਆਪਣੇ ਰੋਡ ਲੰਘ ਜਾਂਦਾ, ਰੋਡ ਦੇ ਆਲੇ ਦੁਆਲੇ ਆਪਾਂ ਕੀ ਕਰਦੇ ਹਾਂ, ਪਲਾਟ ਲੈ ਲੈਂਦੇ ਹਾਂ, ਦੁਕਾਨਾਂ ਪਾ ਲੈਂਦੇ ਹਾਂ।
ਹੂੰ ਹੂੰ। ਬਿਲਕੁਲ।
ਉਵੇਂ ਹੀ ਉਹਨਾਂ ਦੇ ਦਿਮਾਗ 'ਚ ਇਹੀ ਸੀ ਵੀ ਜਿੰਨਾ ਵੱਧ ਇਨਫਰਾਸਟਰਕਚਰ ਹੋਊਗਾ ਉਨੇ ਬਾਹਰੋਂ ਲੋਕ ਹੋਰ ਆਉਣਗੇ, ਹੈ ਨਾ।
ਹੂੰ।
ਲੋਕ ਵੱਧ ਆ ਰਹੇ ਨੇ, ਆਪਣੇ ਕੋਲ ਉਹਨਾਂ ਇਨਫਰਾਸਟਰਕਚਰ ਹੈ ਨਹੀਂ, ਉੱਥੋਂ ਉਹਨਾਂ ਨੂੰ ਆਈਡੀਆ ਮਿਲਿਆ।
ਮਤਲਬ ਉਹਨੂੰ ਐਂ ਸੀ ਵੀ ਚੱਲ ਜੇ ਉੱਥੇ ਦਾ ਕੁਛ ਕੁ ਲੋਕ ਲੋਕ ਰੁਕਦੇ ਸੀ ਨਾ, ਉਹ ਕੁਛ ਕੁ ਚੱਲ ਇੱਕ ਜਗ੍ਹਾ 'ਤੇ ਰੁਕਦੇ ਇਕੱਲੇ ਦੁਬਈ ਦੇ ਵਿੱਚ ਹੈ ਨਾ।
ਹਾਂ ਬਿਲਕੁਲ, ਦੁਬਈ 'ਤੇ ਰੁਕਦੇ ਸੀ।
ਉਹਨੇ ਫਿਰ ਇਨਫਰਾਸਟਰਕਚਰ ਮਤਲਬ ਉਹਨੇ ਐਵੇਂ ਜੋੜਿਆ ਵੀ ਸਾਰੇ ਕਿਤੇ ਹੀ ਲੋਕ ਥੋੜ੍ਹਾ ਜਿਹਾ ਇੱਕ ਤਰ੍ਹਾਂ ਦਾ ਵੀ ਟੂਰਿਜ਼ਮ ਸਪੋਟ ਸਖਤ ਬਣੇ ਥੋੜ੍ਹਾ ਜਿਹਾ।
ਹਾਂ, ਟੂਰਿਜ਼ਮ ਸਪੋਟ ਬਣ ਜੇ।
ਹੂੰ
ਤਾਂ ਉਵੇਂ ਕਰ ਕਰਕੇ ਉਹਨੇ ਹੁਣ ਇਹ ਵੀ ਦੇਖਿਆ ਕਿ ਮੀਡੀਓਕਰ ਚੀਜ਼ਾਂ ਤਾਂ ਚਾਹੀਦੀਆਂ ਨੇ, ਉੱਪਰੋਂ ਹੈਗੇ ਸ਼ੇਖ।
ਹੂੰ
ਹੁਣ ਮੇਰੇ ਵਰਗਾ ਬੰਦਾ, ਨੋਰਮਲ ਬੰਦਾ ਕੀ ਸੋਚੂਗਾ ਕਿ ਆਪਾਂ ਛੋਟੀ ਮੋਟੀ ਕੋਈ ਛੋਟਾ ਮੋਟਾ ਕੰਮ ਸਟਾਰਟ ਕਰ ਲਈਏ, ਦੁਕਾਨ ਪਾ ਲਈ ਜਾਂ ਕੁਛ ਹੋਰ ਆ।
ਹੂੰ
ਉਹ ਹੁਣ ਸ਼ੇਖਾਂ ਦੇ ਹੁਣ ਸ਼ੌਂਕ ਵੀ ਵੱਡੇ ਹੁੰਦੇ ਨੇ।
ਹੂੰ
ਉਹਨਾਂ ਨੇ ਇਹ ਸੋਚਿਆ ਕਿ ਅਸੀਂ ਮੀਡੀਓਕਰ ਚੀਜ਼ ਤਾਂ ਕਰਨੀ ਨਹੀਂ ਹੈਗੀ, ਜਿਹੜੀ ਚੀਜ਼ ਦੁਨੀਆ 'ਚ ਹੈਗੀ ਆ ਆਪਾਂ ਉਹ ਤੋਂ ਵੱਡੀ ਬਣਾ ਦਿਓ।
ਹੂੰ।
ਤਾਂ ਹੀ ਲੋਕ ਅਟਰੈਕਟ ਹੋਣਗੇ।
ਓਕੇ। ਹੂੰ
ਦੁਨੀਆ ਦਾ ਸਭ ਤੋਂ ਵੱਡਾ ਟਾਵਰ ਕਿਹੜਾ? ਆਪਾਂ ਉਹਦੇ ਉੱਪਰ ਦੀ ਲਿਆਓ, ਹੈ ਨਾ।
ਹੂੰ
ਅਤੇ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਰੈਸਟੋਰੈਂਟ ਕਿਹੜਾ? ਆਪਾਂ ਉਹਦੇ ਉੱਪਰ ਦੀ ਲਿਆਓ।
ਹੂੰ
ਦੁਨੀਆ 'ਚ ਸਭ ਤੋਂ ਵੱਡੀ ਲਿਫਟ ਕਿਹੜੀ ਆ? ਆਪਾਂ ਉਹ ਤੋਂ ਉੱਪਰ ਦੀ ਲਿਆਓ।
ਹੂੰ।
ਸਹੀ ਗੱਲ ਆ ਨਾ? ਉਹਨਾਂ ਨੇ ਇਹ ਕੀਤਾ, ਉਹਨਾਂ ਨੇ ਜਿੰਨਾ ਪੈਸਾ ਆਇਆ ਸਾਰਾ ਸਾਰਾ ਉਹ 'ਤੇ ਲਾ ਤਾ।
ਮਤਲਬ ਕੰਮ ਚੜ੍ਹਦੇ ਤੋਂ ਚੜ੍ਹਦੇ ਹੀ ਕੀਤਾ।
ਹਾਂ ਬਿਲਕੁਲ। ਅਤੇ ਉਸ ਤੋਂ ਬਾਅਦ ਡੈਮੋਕ੍ਰੇਸੀ ਦੀ ਬੜੀ ਲਹਿਰ ਲੁਹਿਰ ਚੱਲੀ, ਤਾਂ ਉਹਨਾਂ ਨੇ ਕੀ ਕੀਤਾ ਦਲੇਰ, ਉਹਨਾਂ ਨੇ ਆਪਣਾ ਸਾਰਾ ਜਿਹੜਾ ਉੱਥੇ ਦੇ ਸਿਟੀਜ਼ਨ ਹੈਗੇ ਨੇ, ਉਹ ਬੰਦਿਆਂ ਨੂੰ ਖੁੱਲ੍ਹਾ ਪੈਸਾ ਦੇਣਾ ਸ਼ੁਰੂ ਕਰਤਾ। ਬੱਚਿਆਂ ਦੀ ਬਚਪਨ ਤੋਂ ਹੀ ਪੈਨਸ਼ਨ ਲੱਗ ਜਾਂਦੀ ਆ। ਉਹ ਇਸ ਕਰਕੇ ਲੱਗਦੀ ਆ ਕਿ ਉਹ ਸਾਰੇ ਖੁਸ਼ ਰਹਿਣ। ਜੇ ਉਹਨਾਂ ਨੂੰ ਪੈਸੇ ਮਿਲਣੇ ਬੰਦ ਹੋ ਗਏ ਤਾਂ ਉਹ ਕੀ ਕਰਨਗੇ?
ਬਗਾਵਤ।
ਉਹ ਬਗਾਵਤ ਕਰਨਗੇ। ਡੈਮੋਕ੍ਰੇਸੀ ਲੈ ਕੇ ਆਓ।
ਹੂੰ
ਡੈਮੋ ਹਰ ਚਾਰ ਪੰਜ ਸਾਲ ਬਾਅਦ ਤੁਸੀਂ ਪ੍ਰਾਈਮ ਮਿਨਿਸਟਰ ਬਦਲੋ।
ਹੂੰ। ਵੀ ਉਹੀ ਵੀ ਵੋਟਾਂ ਪੈਣ, ਉਹ ਚੀਜ਼ ਹੋਵੇ।
ਹਾਂ।
ਹੁਣ ਉੱਥੇ ਮਨਾਰ ਮਨਾਰਕੀ ਸਿਸਟਮ ਹੈ ਵੀ ਰਾਜੇ ਦਾ ਰੂਲ ਆ, ਉਵੇਂ ਹੈ।
ਹੂੰ ਹੂੰ ਬਿਲਕੁਲ।
ਹੁਣ ਉਹੀ ਉਹਨਾਂ ਦੀ ਪੀੜ੍ਹੀ ਦਰ ਪੀੜ੍ਹੀ ਚੱਲਦਾ। ਹੁਣ ਕਿਤੇ ਵੀ ਹੈ, ਜਦੋਂ ਸਹੂਲਤ ਚੱਲਦੀ ਆ ਤਾਂ ਕੋਈ ਬੋਲਦਾ ਨਹੀਂ, ਜਦੋਂ ਸਹੂਲਤ ਖੜ ਜਾਂਦੀ ਹੈ ਫਿਰ ਕਿਤੇ ਨਾ ਇਹ ਕੜਕਦਾ ਵੀ ਨਹੀਂ ਯਾਰ ਇਹ ਸਹੀ ਨਹੀਂ ਹੋ ਰਿਹਾ।
ਹਾਂ। ਹੂੰ ਹਾਂ ਹਾਂ
ਹੱਥਾਂ ਨੂੰ ਹੱਥ ਨੇ, ਲਾਲਚ ਨੂੰ ਲਾਲਚ।
ਬਿਲਕੁਲ ਬਿਲਕੁਲ।
ਹੂੰ
ਹੁਣ ਉਹਨੇ ਉਹਦੀ ਇੱਕ ਪੋਰਟ ਬਣਾਤਾ, ਸ਼ੇਖ ਰਾਸ਼ਿਦ ਪੋਰਟ ਬਣਾਤਾ ਸਾਰਾ ਪੈਸਾ ਲਾ ਕੇ।
ਹੂੰ ਹੂੰ
ਉਹ ਐਡਾ ਵੱਡਾ ਪੋਰਟ ਸੀ ਕਿ ਸਾਰੇ ਸਾਰੇ ਪੋਰਟ ਉੱਥੇ ਰੁਕਣ ਲੱਗ ਗਏ। ਜਿਹੜੇ ਅਬੂ ਧਾਬੀ ਰੁਕਦੇ ਸੀ, ਉਹ ਵੀ ਕਹਿੰਦੇ Dubai ਰੁਕਾਂਗੇ।
ਹੂੰ ਹੂੰ।
ਜਿਵੇਂ ਆਪਾਂ ਹੁੰਦਾ ਨਾ ਵੀ ਆਹ ਹਵੇਲੀ ਛੋਟੀ ਆ, ਆਹ ਹਵੇਲੀ ਵੱਡੀ ਆ, ਚਲ ਆਪਾਂ ਹੁਣ ਉੱਥੇ ਰੁਕਾਂਗੇ, ਇਹ 'ਚ ਨਹੀਂ ਰੁਕਦੇ ਹੈਗੇ।
ਆਹ ਸਹੀ ਗੱਲ ਆ। ਚਮਕ ਧਮਕ ਬਹੁਤ ਜ਼ਰੂਰੀ ਆ।
ਹਾਂ, ਉਹਨੇ ਉਸ ਤੋਂ ਵੱਡਾ ਬਣਾਤਾ।
ਹੂੰ
ਫਿਰ ਉਹਨੇ ਕੀਤਾ ਜਦੋਂ ਹਾਂ ਵੀ ਓਵਰ ਕਰਾਊਡਡ ਹੋਣ ਲੱਗ ਗਿਆ, ਉਹਨੇ ਇੱਕ ਹੋਰ ਬਣਾਤਾ, ਉਹਦਾ ਨਾਮ ਹੈਗਾ ਜਾਵੇਰ ਅਲੀ ਪੋਰਟ।
ਹੂੰ।
ਉਹਨੇ ਇੱਕ ਹੋਰ ਪੋਰਟ ਬਣਾਤਾ।
ਆਹੋ। ਹੂੰ
ਮਤਲਬ ਉਹਨੇ ਦੋ ਪੋਰਟ Dubai 'ਚ ਥੋੜ੍ਹੀ ਥੋੜ੍ਹੀ ਜਗ੍ਹਾ ਬਾਅਦ ਬਣਾਤੇ ਵੀ ਕੋਈ ਵੀ ਟੂਰਿਸਟ ਆਊਗਾ ਇੱਥੇ ਹੀ ਰੁਕੂਗਾ।
ਹੂੰ ਹੂੰ
ਐਵੇਂ ਕਰਨ ਤੋਂ ਬਾਅਦ ਉਹਨੇ ਕੀ ਕੀਤਾ, ਜਿਹੜੇ ਪੋਰਟ 'ਤੇ ਹੁਣ ਨੋਰਮਲ ਵੀ ਹੋਰ ਇਕੱਠੇ ਕਰਨ ਵਾਸਤੇ, ਅਟਰੈਕਟ ਕਰਨ ਵਾਸਤੇ, ਆਲੇ ਦੁਆਲੇ ਜਿੰਨੇ ਵੀ ਦੇਸ਼ ਸੀ ਜਿਨ੍ਹਾਂ ਦੇ ਜਿਨ੍ਹਾਂ ਦੇ ਪੋਰਟ ਹੈਗੇ ਸੀ, ਉਹ ਸਾਰੇ ਟੈਕਸ ਲੈਂਦੇ ਸੀ।
ਹੂੰ
ਇਹਨਾਂ ਨੇ ਟੈਕਸ ਮਾਫ ਕਰਤਾ, ਕਿਉਂਕਿ ਇਹਨਾਂ ਨੇ ਟੈਕਸ ਤੋਂ ਪੈਸੇ ਨਹੀਂ ਲੈਣਾ ਸੀ, ਇਹਨਾਂ ਨੇ ਪੈਸਾ ਲੈਣਾ ਸੀ ਟੂਰਿਸਟਾਂ ਤੋਂ।
ਹੂੰ ਹੂੰ ਹੂੰ।
ਵੀ ਜਿੰਨੇ ਆ ਕੇ ਰੁਕਣਗੇ ਉਹਨਾਂ ਦਾ ਟੈਕਸ ਹੈ ਨਹੀਂ, ਇੱਥੇ ਰੁਕਣਗੇ, ਪਰ ਜਿਹੜੇ ਟੂਰਿਸਟ ਆਉਣਗੇ ਅਤੇ ਉਹ ਟੂਰਿਸਟ ਆ ਕੇ ਹਾਂ ਖਰਚਾ ਕਰਨਗੇ।
ਖਰਚਾ ਤਾਂ ਕਰਨਗੇ। ਹੂੰ
ਹੁਣ ਜੇ ਆਪਣੇ ਪਿੰਡ ਦੇ ਵਿੱਚ ਆਪਾਂ ਕੋਈ ਫੰਕਸ਼ਨ ਕਰਾਉਂਦੇ ਹਾਂ, ਕੋਈ ਮੇਲਾ ਕਰਾਉਂਦੇ ਹਾਂ, ਤਾਂ ਉੱਥੋਂ ਕਮਾਈ ਤਾਂ ਹੋਊਗੀ ਉਹ।
ਹੂੰ
ਅਤੇ ਉਹਨਾਂ ਨੇ ਸਾਰਾ ਕੁਛ ਆਪਣਾ ਸ਼ੁਰੂ ਕਰਤਾ ਉੱਥੇ, ਅਤੇ ਉਹਦੇ ਵਿੱਚੋਂ ਨਾ ਉਹ ਆਪਣੇ ਸਿਟੀਜ਼ਨ ਤੋਂ ਟੈਕਸ ਲੈਣ।
ਹੂੰ
ਜੇ ਹੁਣ ਆਪਾਂ ਵੀ ਕੁਛ ਬਾਹਰੋਂ ਜਾ ਕੇ ਖਰੀਦਾਂਗੇ Dubai ਦੇ ਵਿੱਚੋਂ, ਆਪਾਂ ਟੈਕਸ ਨਹੀਂ ਪੈਂਦਾ ਹੈਗਾ, ਸਾਰਾ ਕੁਛ ਟੈਕਸ ਫਰੀ ਮਿਲਦਾ।
ਹੂੰ
ਉਹਨੂੰ ਟੈਕਸ ਤੋਂ ਪੈਸੇ ਨਹੀਂ ਕਮਾਉਣਾ ਹੈਗਾ, ਉਹਨਾਂ ਦੀ ਕਮਾਈ ਉਹ ਸਾਰੀ ਉਹ ਤੋਂ।
ਹੂੰ
ਹੁਣ ਜਿਵੇਂ ਆਪਣੇ ਮੋਸਟਲੀ ਕੀ ਆ, ਸਾਰੀ ਚੀਜ਼ਾਂ ਪ੍ਰਾਈਵੇਟ ਨੇ, ਉਹਨਾਂ ਦੀ ਸਰਕਾਰੀ ਚੀਜ਼ਾਂ ਨੇ ਜਿੱਥੇ ਉਹਨਾਂ ਦੀ ਆਪਦੀ ਕਮਾਈ ਹੋ ਰਹੀ ਆ। ਅਤੇ ਉਸ ਤੋਂ ਬਾਅਦ ਫਿਰ ਕੀ ਉਹਨਾਂ ਨੇ ਕੀ ਕੀਤਾ, ਹੁਣ ਟੂਰ ਆਪਣੇ ਦੇਸ਼ ਨੂੰ ਤੇਜ਼ ਕਰਨ, ਅੱਗੇ ਕਰਨ ਵਾਸਤੇ ਸਿਰਫ ਸ਼ਿਪਾਂ ਨਾਲ ਨਹੀਂ ਕੰਮ ਚੱਲਣਾ ਸੀ।
ਹੂੰ ਹੂੰ
ਜਦੋਂ ਏਅਰਲਾਈਨਾਂ ਸਟਾਰਟ ਹੋ ਗਈਆਂ, ਉਦੋਂ ਜਿੰਨਾ ਵੀ ਪੈਸਾ ਉਹਨਾਂ ਦਾ ਟੂਰਿਸਟ ਤੋਂ ਇਕੱਠਾ ਹੋਇਆ, ਉਹ ਸਾਰੇ ਦਾ ਸਾਰਾ ਪੈਸਾ ਫੂਕ ਕੇ ਪਾਕਿਸਤਾਨ ਦਾ ਮੇਨ ਜਿਹੜਾ ਕਰਾਚੀ ਏਅਰਪੋਰਟ ਹੁੰਦਾ ਸੀ, ਉਹ ਸਭ ਤੋਂ ਵੱਡਾ ਹੁੰਦਾ ਸੀ। ਉਹ ਇੱਕ ਇਹ ਐਵੇਂ ਦੇ ਏਰੀਆ ਆਉਂਦਾ ਸੀ ਕਿ ਦੁਨੀਆ ਨੇ ਕਿਤੇ ਇੱਧਰ ਉੱਧਰ ਵੀ ਜਾਣਾ ਹੁੰਦਾ, ਰੀਫਿਲਿੰਗ ਵੀ ਕਰਾਚੀ ਤੋਂ ਹੁੰਦੀ ਸੀ ਅਤੇ ਸਟੇਅ ਵੀ ਮੋਸਟਲੀ ਕਰਾਚੀ 'ਚ ਹੁੰਦੀ ਸੀ, ਉੱਥੋਂ ਹੀ ਅੱਗੇ ਜਾਂਦਾ ਸੀ।
ਹੂੰ।
ਉਹ ਬੰਦੇ ਨੇ ਸਾਰੇ ਦਾ ਸਾਰਾ ਪੈਸਾ ਫੂਕ ਕੇ ਪਾਕਿਸਤਾਨ ਦੇ ਸਾਰੇ ਜਹਾਜ਼ ਖਰੀਦ ਲਏ।
ਬਿਲਕੁਲ। ਅੱਛਾ।
ਹਾਂ, ਕਿਹੜੀ ਕਿਹੜੀ ਹੁੰਦੀ ਪਾਕਿਸਤਾਨ ਏਅਰ।
Dubai ਦੇ ਵਿੱਚ ਇੰਨਾ ਵੱਡਾ ਏਅਰਪੋਰਟ ਬਣਾ ਤਾ ਕਿ ਹਾਂ ਕਿ ਜਿਹੜੇ ਵੀ ਆਲੇ ਦੁਆਲੇ ਦੇਸ਼ ਦੇ ਲੋਕ ਨੇ ਉਹ ਸਟੇਅ ਵੀ ਹੁਣ ਇੱਥੇ ਕਰਨ।
ਹੂੰ ਹੂੰ
ਪਾਕਿਸਤਾਨ ਦਾ ਜਿੰਨਾ ਬਿਜ਼ਨਸ ਏਅਰਪੋਰਟ ਤੋਂ ਆਉਂਦਾ ਸੀ ਸਾਰਾ ਠੱਪ ਹੋ ਗਿਆ, ਸਾਰਾ ਸਾਰਾ ਸ਼ਿਫਟ ਹੋ ਗਿਆ Dubai 'ਤੇ।
ਹੂੰ
ਨਾਮ ਰੱਖਤਾ ਐਮੀਰੇਟਸ।
ਹੂੰ
ਐਮੀਰੇਟਸ ਦਾ ਇਹ ਸੀ ਕਿ ਐਮੀਰੇਟਸ ਦੇ ਵਿੱਚ ਜੇ ਕੋਈ ਨੁਕਸਾਨ ਹੁੰਦਾ ਸੀ ਜਾਂ ਕੋਈ ਵੀ ਆਪਾਂ ਨੇ ਜਹਾਜ਼ਾਂ ਦੀ ਮੁਰੰਮਤ ਜਾਂ ਫਿਰ ਏਅਰਪੋਰਟ ਦੀ ਮੁਰੰਮਤ, ਉਹ ਸਾਰਾ ਸਾਰਾ ਖਰਚਾ ਆਉਂਦਾ ਸੀ ਸਰਕਾਰ ਵੱਲੋਂ ਅਤੇ ਉਹਦਾ ਵੀ ਕੋਈ ਟੈਕਸ ਨਹੀਂ ਲਿਆ ਜਾਂਦਾ ਸੀ।
ਹੂੰ
ਜੇ ਹੁਣ ਕੋਈ ਵੀ ਉਹਦੇ ਟਿਕਟ ਬੁੱਕ ਕਰਦੇ ਸੀ ਐਮੀਰੇਟਸ ਦੀ ਤਾਂ ਉਹਦਾ ਵੀ ਟੈਕਸ ਨਹੀਂ ਹੁੰਦਾ ਸੀ, ਉਹ ਵੀ ਟੈਕਸ ਫਰੀ ਕਰੀ ਹੋਈ ਸੀ ਉਹਨੇ।
ਹੂੰ
ਉਹ ਚੱਲ ਹੁਣ ਥੋੜ੍ਹਾ ਬਹੁਤ ਕੀਤਾ ਕਿਉਂਕਿ ਹੁਣ ਉਹ ਐਮੀਰੇਟਸ ਇੱਕ ਦੁਨੀਆ ਦੀ ਨੰਬਰ ਵਨ ਬਣੀ ਬੈਠੀ ਆ ਉਹ।
ਮਤਲਬ ਹਰ ਟਾਈਪ ਦੀ ਸਹੂਲਤ ਦਿੱਤੀ ਵੀ ਲੋਕਾਂ ਨੂੰ ਸਾਲਾ ਕਿਸੇ ਪੱਖੋਂ ਕੋਈ ਦਿੱਕਤ ਆ ਹੀ ਨਾ ਸਕੇ ਨਾ।
ਹਾਂ, ਕੋਈ ਦਿੱਕਤ ਆਵੇ ਨਾ, ਠੀਕ ਆ, ਵੀ ਲੋਕ ਕਹਿਣ ਵੀ ਹਾਂ ਜੇ ਜਾਣਾ ਤਾਂ Dubai ਜਾਣਾ, ਹੈ ਨਾ।
ਹੂੰ Dubai ਜਾਣਾ, Dubai ਔਨ ਟੌਪ।
ਹਾਂ, Dubai ਔਨ ਟੋਪ। ਹੁਣ ਐਮੀਰੇਟਸ ਦਾ ਐਵੇਂ ਦੀ ਏਅਰਲਾਈਨ ਆ ਕਿ ਕੋਈ ਵੀ ਬੰਦਾ ਚਾਹੇ ਉਹ ਯੂ ਐਸ ਜਾਂ ਗੋਰਾ ਜਾਂ ਨਾ ਜਾਂ ਜਿਹੜੇ ਮਰਜ਼ੀ ਦੇਸ਼ ਨੇ, ਉਹ ਕਹਿਣਗੇ ਵੀ ਐਮੀਰੇਟਸ ਦੇ ਸਫ਼ਰ ਕਰਨਾ।
ਹੂੰ ਆਪਾਂ ਰੀਸੈਂਟ ਦੇਖੋ, ਆਪਾਂ ਰੀਸੈਂਟਲੀ ਦੇਖ ਲਓ ਹੁਣ ਆਈਫਾ, ਆਈਫਾ ਨਹੀਂ ਸੱਚ, FIFA FIFA world cup ਹੈ ਨਾ।
ਇੱਕ ਨਾਮ ਬਣਾ ਤਾ। ਹੂੰ FIFA FIFA world cup
FIFA world cup ਆਪਾਂ ਨੂੰ ਵੀ ਪਤਾ ਹੈ ਇੱਥੇ ਹੋਇਆ Dubai 'ਚ ਹੈ ਨਾ।
Dubai 'ਚ।
ਅਤੇ ਮਤਲਬ ਫੀਫਾ ਵਰਲਡ ਕੱਪ ਦੀ ਹਾਈਪ ਇੰਨੀ ਹੁੰਦੀ ਹੈ ਵੀ ਕਮ ਸੇ ਕਮ ਨੀਅਰ ਅਬਾਊਟ ਮਤਲਬ ਸਾਰੀ ਦੁਨੀਆ ਦੀ ਨਜ਼ਰ ਉਹ 'ਤੇ ਹੁੰਦੀ ਹੈ ਨਾ।
ਹਾਂ।
ਜਿੰਨੇ ਵੀ ਹਾਈ ਪ੍ਰੋਫਾਈਲ ਲੋਕ ਨੇਗੇ, ਹਰੇਕ ਚੀਜ਼ ਨਾ ਉੱਥੇ ਆਉਂਦੇ ਨੇ, ਉਹ ਚੀਜ਼ ਦੇਖਦੇ ਨੇ। ਸਭ ਤੋਂ ਮਹਿੰਗੀ ਉਹਦੀ ਟਿਕਟ ਹੁੰਦੀ ਹੈ, ਹਾਈ ਪ੍ਰੋਫਾਈਲ, ਸਭ ਤੋਂ ਮਤਲਬ ਸਭ ਤੋਂ ਮਹਿੰਗੀ ਗੇਮ ਹੈ ਫੀਫਾ ਹੈ ਨਾ, ਫੁੱਟਬਾਲ।
ਹੂੰ ਹਾਂ। ਹੂੰ ਹੂੰ ਹਾਂ।
ਅਤੇ ਉਰੇ ਹੋਇਆ, ਉਰੇ ਉਹ ਆਪਾਂ ਨੂੰ ਵੀ ਪਤਾ ਹੁਣ ਪਿੱਛੇ ਜੇ ਮੈਸੀ ਜਿੱਤਿਆ ਸੀ, ਮੈਸੀ ਦੀ ਟੀਮ ਜਿੱਤੀ ਸੀਗੀ, ਉਦੋਂ ਬਾਅਦ ਕਿੰਨੀ ਹਾਈਪ ਬਣੀ।
ਹੂੰ
ਉਦੋਂ ਬਾਅਦ Dubai ਨੇ ਆਪਦੀ ਸਪੈਸ਼ਲ ਉਹ ਬਣਾ ਲਈ, ਟੀਮ ਬਣਾ ਲਈ ਹੈ ਨਾ।
ਟੀਮ ਬਣਾਈ ਆ।
ਟੀਮ ਬਣਾ ਕੇ ਜਿਵੇਂ ਮਤਲਬ ਕਲੱਬ ਹੁੰਦੇ ਨੇ ਅਸਲ 'ਚ ਤਾਂ ਇਹ, ਜਿਵੇਂ ਆਪਣੇ ਆਈ ਪੀ ਐਲ ਦੇ ਵਿੱਚ ਹੁੰਦੇ ਨੇ, ਆਈਂ ਆਪਦਾ ਇਹਨਾਂ ਨੇ ਕਲੱਬ ਬਣਾਇਆ ਅਤੇ ਕਲੱਬ ਦੇ ਵਿੱਚ ਬ੍ਰੈਂਡ ਅੰਬੈਸਡਰ ਕਿਹਨੂੰ ਲਿਆ?
ਹੂੰ ਹਾਂ ਹਾਂ।
ਜਿਹੜਾ ਮੇਨ ਇਹਦਾ ਟੀਮ ਹੈ, ਰੋਨਾਲਡੋ ਹੈ ਨਾ।
ਰੋਨਾਲਡੋ ਨੂੰ ਲਿਆ, ਹਾਂ। ਹੂੰ
ਹੁਣ ਰੋਨਾਲਡੋ ਨੂੰ ਉੱਥੇ ਖਾਸ ਤਰ੍ਹਾਂ ਸਹੂਲਤ ਦੇ ਰਹੇ ਨੇ, ਉੱਥੇ ਉਹਨੂੰ ਰਹਿਣਾ ਸਹਿਣਾ, ਉਹਦਾ ਘਰ ਪਰਿਵਾਰ।
ਹੂੰ ਹੂੰ
ਹਾਲਾਂਕਿ ਕੋਈ ਵੀ ਅੱਜ ਦੇ ਟਾਈਮ ਮਤਲਬ ਉਹ ਆ ਨੌਨ ਰੈਜ਼ੀਡੈਂਟ, ਜਿਹਦਾ ਰੈਜ਼ੀਡੈਂਟ ਨਹੀਂ ਹੈਗਾ ਬਾਹਰਲਾ ਕੋਈ ਵੀ, ਉਹ ਜੇ ਮਤਲਬ ਇੱਦਾਂ ਆਪਣਾ ਗੈਸਟ ਹੁੰਦਾ ਉਹਦਾ ਹੈ ਨਾ, ਉਹ ਉਹਦੀ ਵਾਈਫ ਨਾਲ ਨਹੀਂ ਸਟੇਅ ਕਰ ਸਕਦਾ।
ਹੂੰ ਹੂੰ ਹਾਂ, ਨਹੀਂ ਕਰ ਸਕਦਾ,
ਪਰ ਰੋਨਾਲਡੋ ਨੂੰ ਖਾਸ ਪ੍ਰਾਇਓਰਟੀ ਇਸ ਬੇਸ 'ਤੇ ਵੀ ਉਹਦੀ ਵਾਈਫ ਨਾਲ ਰਹਿ ਸਕਦਾ ਹੈਗਾ।
ਵਾਈ ਵਾਈਫ ਨਾਲ ਨਹੀਂ ਕਰ ਸਕਦਾ, ਅਨਮੈਰਿਡ ਨਹੀਂ ਸਟੇ ਕਰ ਸਕਦਾ ਹੈਗਾ, ਪਰ ਰੋਨਾਲਡੋ ਅਨਮੈਰਿਡ ਆ।
ਹਾਂ ਹਾਂ ਅਨਮੈਰਿਡ ਸੱਚ, ਅਨਮੈਰਿਡ ਨਹੀਂ ਸਟੇਅ ਕਰ ਸਕਦਾ, ਬਟ ਰੋਨਾਲਡੋ ਅਨਮੈਰਿਡ ਹੈਗਾ ਅਤੇ ਉਹ ਉੱਥੇ ਸਟੇਅ ਕਰ ਰਿਹਾ, ਉਹ ਵੀ ਜਵਾਕਾਂ ਨਾਲ, ਖਾਸ ਉਹਨੂੰ ਪ੍ਰਾਈਵੇਟ ਆਈਲੈਂਡ ਦੇ ਰੱਖਿਆ ਉੱਥੇ ਹੈ ਨਾ।
ਹਾਂ ਹਾਂ
ਮਤਲਬ ਜਿੰਨੀ ਸਹੂਲਤ ਹੋ ਸਕੇ ਉਹਨੂੰ ਦੇ ਰੱਖੀ ਹੈ। ਕਿਉਂ? ਕਿਉਂਕਿ ਉਹ ਉਹਨੂੰ ਰੀਪ੍ਰਜੈਂਟ ਕਰ ਰਿਹਾ ਇੱਕ ਵਰਲਡ ਪੱਧਰ 'ਤੇ, ਦੁਨੀਆ ਦੇ ਪੱਧਰ 'ਤੇ Dubai ਨੂੰ ਰੀਪ੍ਰਜੈਂਟ ਕਰ ਰਿਹਾ ਉਹ, ਇੱਕ ਫੇਸ ਹੈ Dubai ਦਾ ਅੱਜ ਦੇ ਟਾਈਮ।
ਹਾਂ, ਮਤਲਬ ਉਹੀ ਮੇਨ Dubai ਕੀ ਆ, ਮੇਨ Dubai ਤੋਂ ਆਉਂਦੇ ਸੀ ਟੂਰਿਸਟ ਘੁੰਮਣ ਆਪਣੇ ਮੇਨ ਵੱਡੇ ਵੱਡੇ ਕੰਟਰੀਆਂ ਦੇ ਵਿੱਚੋਂ।
ਹਾਂ ਹੂੰ
ਇੰਡੀਆ ਦਾ ਬਹੁਤ ਜ਼ਿਆਦਾ ਵੱਡਾ ਯੋਗਦਾਨ, ਇੰਡੀਆ ਦੇ ਜਿਹੜੇ ਟੂਰਿਸਟ ਨੇ, ਰਿਚ ਲੋਕ ਨੇ, ਉਹ ਵੀ Dubai ਜਾਂਦੇ ਨੇ ਘੁੰਮਣ।
ਹੂੰ ਹੂੰ ਹੂੰ
ਅਤੇ ਹੁਣ Dubai ਨੂੰ ਕੀ ਚਾਹੀਦਾ, ਜਿਵੇਂ ਹੁਣ ਸਭ ਤੋਂ ਵੱਡੀ ਬਿਲਡਿੰਗ ਹੋ ਗਈ, ਸਭ ਤੋਂ ਵੱਡੀ ਲਿਫਟ ਹੋ ਗਈ, ਸਭ ਤੋਂ ਵੱਡਾ ਹੋਟਲ ਹੋ ਗਿਆ, ਸਭ ਤੋਂ ਵੱਡਾ ਪੁਲ ਹੋ ਗਿਆ, ਜੋ ਵੀ ਹੋ ਗਿਆ ਉਹਨੇ ਕੀਤਾ। ਹੁਣ ਕੀ ਸੀ, ਸਭ ਤੋਂ ਵੱਡਾ ਦੁਨੀਆ ਦਾ ਜਿਹੜਾ ਕੱਪ ਆ ਉਹ ਕਰਾਉਣਾ। ਹੁਣ Dubai ਤਾਂ ਉਹ ਚੀਜ਼ ਆ ਕਿ ਜਿਹਨੂੰ ਸਪੋਂਸਰਸ਼ਿਪ ਦੀ ਮਤਲਬ ਕੋਈ ਇੰਨੀ ਟੈਨਸ਼ਨ ਹੈ ਨਹੀਂ ਵੀ ਜਿੰਨਾ ਮਰਜ਼ੀ ਪੈਸਾ ਉਹ ਲਾ ਸਕਦੇ ਨੇ।
ਹੂੰ
ਉਹਨਾਂ ਨੇ ਚੀਜ਼ ਸਭ ਤੋਂ ਵੱਡੀ ਸਪੋਂਸਰ ਕੀਤੀ ਆ। ਹੁਣ ਇੰਡੀਆ ਦਾ ਵੀ ਕੋਈ ਵੱਡਾ ਫੰਕਸ਼ਨ ਉਹ ਵੀ Dubai ਹੁੰਦਾ, ਕੋਈ ਆਹ ਜਿਹੜਾ ਹੁਣ ਪਾਕਿਸਤਾਨ ਵਾਲਾ ਚੈਂਪੀਅਨ ਟਰੋਫੀ ਹੋਈ ਆ, ਉੱਥੇ ਵੀ ਇੰਡੀਆ ਦੇ ਮੈਚ ਸਾਰੇ Dubai 'ਚ ਹੁੰਦੇ ਨੇ।
ਹਾਂ, ਉਹ ਮਤਲਬ ਇੰਡੀਆ ਦੀ ਸ਼ਰਤ ਸੀ ਨਾ ਜਿਹੜੀ ਬੀ ਸੀ ਸੀ ਆਈ ਹੈ ਵੀ ਅਸੀਂ Dubai ਤੇ ਮਤਲਬ ਪਾਕਿਸਤਾਨ ਦੇ ਵਿੱਚ ਕਰਾਉਣੇ ਹੈ ਨਹੀਂ, ਵੀ ਚਲੋ ਵਿਚਾਰਲਾ Dubai ਦੇਸ਼ ਆ ਗਿਆ, ਉੱਥੇ ਕਰਾਓ।
ਹਾਂ
ਤੇ ਫਾਈਨਲ ਮੈਚ ਜੋ ਕਿ ਕਰਾਚੀ ਦੇ ਵਿੱਚ ਹੋਲਡ ਹੋਣਾ ਸੀ ਨਾ, ਉਹਨਾਂ ਨੇ ਉੱਥੇ ਕਰਾਉਣਾ ਸੀ ਪਾਕਿਸਤਾਨ ਦੇ ਵਿੱਚ।
ਹਾਂ, ਹੋਲਡ ਹੋਣਾ ਸੀ, ਉਹ Dubai 'ਚ ਹੋ ਗਿਆ।
ਹੁਣ ਜਦੋਂ ਇੰਡੀਆ ਫਾਈਨਲ 'ਚ ਪਹੁੰਚ ਗਈ, ਹੁਣ ਓਬਵੀਅਸ ਜਿਹੀ ਗੱਲ ਆ, ਹੁਣ ਇੰਡੀਆ ਉੱਥੇ ਨਹੀਂ ਪਲੇਅ ਕਰ ਸਕਦੀ, ਤਾਂ ਕਰਕੇ ਉਹ ਵੀ Dubai 'ਚ ਹੋਏਗਾ।
ਹਾਂ ਬਿਲਕੁਲ, ਤੇ ਸਾਰਾ ਕੁਝ ਆਇਆ ਕਿ Dubai Dubai ਹੀ ਨੂੰ ਬੈਨੀਫਿਟ ਹੋ ਰਿਹਾ।
ਮਤਲਬ ਆਪਾਂ ਕਹਿੰਦੇ ਵੀ ਜਦੋਂ ਐਡੇ ਵੱਡੇ ਜਦੋਂ ਆਪਾਂ ਪ੍ਰੋਗਰਾਮ ਹੋਸਟ ਕਰੋ ਕਰਦੇ ਨਾ, ਫੀਫਾ ਇਹਨਾਂ ਨੇ ਕੀਤਾ ਹੈਗਾ ਹੋਸਟ, ਤਾਂ ਘਾਟੇ 'ਚ ਜਾਂਦਾ ਦੇਸ਼।
ਹੂੰ ਹਾਂ, ਦੇਸ਼ ਨੂੰ ਫਾਇਦਾ ਨਹੀਂ ਹੁੰਦਾ ਹੈਗਾ।
ਆਪਾਂ ਉਹੀ ਕਹਿ ਦਈਏ ਦੇਸ਼ ਨੂੰ ਫਾਇਦਾ ਨਹੀਂ ਹੁੰਦਾ ਇਹਦਾ, ਪਰ ਦੇਸ਼ ਨੂੰ ਫਾਇਦਾ ਦੂਏ ਪਾਸੋਂ ਹੁੰਦਾ ਟੂਰਿਜ਼ਮ ਪੱਖੋਂ।
ਹੂੰ
ਇਹ ਲੌਂਗ ਟਰਮ ਇਫੈਕਟ ਮਾਰਦੇ ਨੇ ਵੀ ਹਾਂ ਆਹ ਕੰਮ ਕਰ ਦਿਓ, ਊਂ ਤਾਂ ਆਹ ਕੰਮ 'ਚ ਨੁਕਸਾਨ ਆ, ਪਰ ਜਿਹੜਾ ਕੰਮ ਦਾ ਆਪਾਂ ਨੂੰ ਫਾਇਦਾ ਹੋਊਗਾ, ਮਤਲਬ ਰਿਜ਼ਲਟ ਨਿਕਲੂਗਾ ਇਹ ਕੰਮ ਦਾ, ਉਹ ਰਿਜ਼ਲਟ ਕਿਤੇ ਨਾ ਕਿਤੇ ਆਪਾਂ ਨੂੰ ਫਾਇਦਾ ਲੈ ਕੇ ਆਊਗਾ।
ਲੌਂਗ ਟਰਮ। ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਕਈ ਵਾਰ ਪੂਰਾ ਪਰ ਰਿਸ਼ਤੇਦਾਰੀ ਜਾਵੇ ਤਾਂ ਕੋਈ ਨਾ ਕੋਈ ਗੱਲ ਚੱਲ ਰਹੀ ਹੁੰਦੀ ਸੀ ਕਿ ਬਾਈ ਇਹਨਾਂ ਦਾ ਮੁੰਡਾ ਤਾਂ Dubai ਗਿਆ ਹੋਇਆ, ਉੱਥੇ ਕੰਸਟਰਕਸ਼ਨ ਦਾ ਕੰਮ ਚੱਲਦਾ।
ਹੂੰ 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 ਹੂੰ
ਮਤਲਬ ਮੈਂ ਕਿੰਨੀਆਂ ਕੁ ਹੈ ਨਾ ਬਚਪਨ 'ਚ ਕਿੰਨੀਆਂ ਕੁ ਇੰਨੀਆਂ ਗੱਲਾਂ ਸੁਣ ਲਈਆਂ ਕਿ ਜਿੱਥੇ ਉਹ ਗੱਲਾਂ ਕਰ ਰਹੇ ਸੀ Dubai 'ਚ ਕੰਸਟਰਕਸ਼ਨ।
ਹੂੰ
ਮੇਰੇ ਦਿਮਾਗ 'ਚ ਇਹੀ ਚੱਲਦਾ ਸੀ ਵੀ ਇਹੋ ਜਿਹਾ ਬਣ ਕੀ ਰਿਹਾ ਉੱਥੇ ਹੈ ਨਾ, ਜਿਹਦੇ ਵਿੱਚ ਸਾਰੀ ਦੁਨੀਆ ਹੀ ਜਾ ਜਾ ਰਹੀ ਆ।
ਹੂੰ
ਫਿਰ ਦਿਮਾਗ 'ਚ ਇਹ ਵੀ ਆਉਂਦਾ ਵੀ ਉਹ ਤੁਸੀਂ ਆਪ ਦੇਖੋ ਵੀ ਜਿੱਥੇ ਪਾਣੀ ਦੀ ਬੂੰਦ ਨਹੀਂ ਹੈਗੀ, ਉੱਥੇ ਕਿੰਨੇ ਕੁ ਪਾਣੀ ਵਾਸਤੇ ਪਾਣੀ ਲਿਆ ਕੇ ਉਹਨਾਂ ਨੂੰ ਬਿਲਡਿੰਗਾਂ ਬਣਾਉਣੀਆਂ ਪੈ ਗਈਆਂ, ਕਿੰਨੇ ਕੁ ਡੂੰਘੇ ਡੂੰਘੇ ਉਹਨਾਂ ਨੂੰ ਨਿਉਆਂ ਕਰਨੀਆਂ ਪਈਆਂ ਨੇ ਹੈ ਨਾ, ਅਤੇ ਐਡੀ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾਤੀਆਂ।
ਹੂੰ ਉਹ ਵੀ ਰੇਗਿਸਤਾਨ ਦੇ ਵਿੱਚ
ਉਹ ਵੀ ਉਦੋਂ ਹੈ ਨਾ ਜਿਹੜੇ ਟਾਈਮ ਉਹਨੇ ਬਣਾਉਣੀ ਸ਼ੁਰੂ ਕੀਤੀਆਂ, ਲਗਭਗ ਉੱਨੀ ਸੌ ਅੱਸੀ ਨੱਬੇ ਵੇਲੇ ਸਟਾਰਟ ਹੋ ਗਈ ਸੀ ਬਿਲਡਿੰਗਾਂ ਬਣਨੀਆਂ ਉੱਥੇ।
ਮੀਂਹ ਵੀ ਪਵਾ ਲੈਂਦੇ ਨੇ ਹੁਣ ਤਾਂ ਉਹ, ਆਰਟੀਫਿਸ਼ਅਲ ਰੇਨ ਕਿੰਨੇ ਪਵਾ ਲੈਂਦੇ, ਲੋੜ ਹੁੰਦੀ ਹੈ ਨਾ।
ਉਹੀ ਆ ਦਲੇਰ ਵੀ ਉਹੀ ਆ ਜਦੋਂ ਟੂਰਿ ਹਾਂ, ਉਹ ਵੀ ਰੇਗਿਸਤਾਨ ਦੀ ਆਈ ਸੀ।
ਹੜ੍ਹ ਆ ਗਏ ਤੇ ਨਾ ਪਿੱਛੇ ਜੇ, ਇਹ ਵੀ ਕਮਾਲ ਦੀ ਗੱਲ ਹੈ ਨਾ। ਆਪਾਂ ਕਹਿੰਦੇ Dubai ਦੇ ਵਿੱਚ ਗਰਮੀ ਇੰਨੀ ਆ, ਛੇਤੀ ਮੀਂਹ ਨਹੀਂ ਪੈਂਦਾ, ਉੱਥੇ ਹੜ੍ਹ ਆਉਣਾ ਕਿੱਡੀ ਵੱਡੀ ਉਹ ਵੀ ਗੱਲ ਆ।
ਹਾਂ ਹਾਂ, ਉਹੀ ਆ। ਹੁਣ ਉਹੀ ਆ, ਹੁਣ ਕਿਤੇ ਬਿਲਡਿੰਗਾਂ ਬਣ ਰਹੀਆਂ ਨੇ ਕਿਤੇ। ਹੁਣ ਤੂੰ ਐਂ ਲਾ ਲਾ ਵੀ ਚੱਲ ਮੇਨ ਤਾਂ ਸ਼ਹਿਰ ਆ ਆਪਣਾ, ਇੱਥੇ ਪਟਿਆਲਾ ਆ ਗਿਆ, ਸੰਗਰੂਰ ਆ ਗਿਆ, ਆਪਣੇ ਪਿੰਡ 'ਚ ਇੱਥੇ ਵੱਡੀਆਂ ਵੱਡੀਆਂ ਬਿਲਡਿੰਗਾਂ ਜਾਂ ਦੁਕਾਨਾਂ ਖੜਨੀਆਂ ਸ਼ੁਰੂ ਹੋ ਗਈਆਂ। ਆਪਣੇ ਦਿਮਾਗ 'ਚ ਕੀ ਆਊ, ਯਾਰ ਇੱਥੇ ਕੌਣ ਆਊਗਾ, ਇੱਥੇ ਕੌਣ ਰਹੂਗਾ, ਇੱਥੇ ਨਾ ਕੋਈ ਦੁਕਾਨ ਨਾ ਕੁਛ ਹੋਰ। ਉਵੇਂ ਗੱਲ Dubai ਦੇ ਵਿੱਚ ਆ। ਹੁਣ Dubai ਦੇ ਵਿੱਚ ਜਿਹੜੇ ਟਾਈਮ ਕੁਛ ਵੀ ਨਹੀਂ ਹੈਗਾ, ਉੱਥੇ ਸਿਰਫ ਬਿਲਡਿੰਗਾਂ ਹੀ ਬਣ ਰਹੀਆਂ ਨੇ, ਸਾਰੇ ਦਾ ਸਾਰਾ ਪੈਸਾ ਆ ਰਿਹਾ ਅਤੇ ਬਿਲਡਿੰਗਾਂ 'ਤੇ ਲੱਗ ਰਿਹਾ, ਕੋਈ ਕਮਾਈ ਨਹੀਂ।
ਹੂੰ ਹੂੰ
ਕਮਾਈ ਸਾਰੀ ਇੱਕ ਵਾਰ ਜਿੰਨੀ ਤੇਲ ਤੋਂ ਹੋਈ ਜਾਂ ਫਿਰ ਹੋਰ ਥੋੜ੍ਹਾ ਬਹੁਤ ਪੋਰਟਾਂ ਤੋਂ ਹੋਈ, ਉਹ ਸਾਰੀ ਦੀ ਸਾਰੀ ਉਹਨਾਂ ਨੇ ਬਿਲਡਿੰਗਾਂ 'ਤੇ ਲਾਤੀ।
ਹੂੰ
ਇੱਕ ਵਾਰ ਤਾਂ ਹੁਣ ਲੋਕ ਉੱਥੇ ਕਹਿਣ ਲੱਗ ਗਏ ਸੀ ਜਿਹੜਾ ਸਾਡਾ ਰਾਜਾ ਤਾਂ ਬੇਵਕੂਫ ਆ, ਇਹ ਕਾਹਤੋਂ ਪੈਸੇ ਫੂਕੀ ਜਾਂਦਾ।
ਹਾਂ ਹਾਂ
ਪਰ ਉਹ ਸੋਚਦੇ ਲੰਬਾ ਨੇ, ਛੋਟਾ ਸੋਚਦੇ ਨਹੀਂ।
ਹੂੰ। ਤੇ ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ, Dubai ਕਿਸੇ ਨੂੰ ਸਿਟੀਜ਼ਨਸ਼ਿਪ ਨਹੀਂ ਦਿੰਦਾ, ਕਿਸੇ ਨੂੰ ਆਪਦੀ ਨਾਗਰਿਕਤਾ ਨਹੀਂ ਦਿੰਦਾ ਉਹ।
ਹੂੰ ਹੂੰ
ਉਹ ਮਤਲਬ ਗੋਲਡਨ ਵੀਜ਼ਾ ਹੁੰਦਾ ਉਹਦਾ।
ਹੂੰ
ਉਹ ਗੋਲਡਨ ਵੀਜ਼ੇ ਦੇ ਆਧਾਰ 'ਤੇ ਤੁਸੀਂ ਜਿੰਨਾ ਟਾਈਮ ਮਰਜ਼ੀ ਉੱਥੇ ਸਟੇਅ ਕਰ ਸਕਦੇ ਹੋ ਅਤੇ ਉੱਥੇ ਬਿਜ਼ਨਸ ਕਰ ਸਕਦੇ ਹੋ।
ਹੂੰ
ਉਹਦੇ ਵਾਸਤੇ ਤੁਹਾਨੂੰ ਕੁਛ ਕੁ ਅਮਾਊਂਟ ਉੱਥੇ ਇਨਵੈਸਟ ਕਰਨੀ ਪੈਂਦੀ ਹੈ ਐਜ਼ ਅ ਪ੍ਰੋਪਰਟੀ ਦੇ ਵਿੱਚ, ਹੈ ਨਾ।
ਹੂੰ ਹੂੰ
ਉਦੋਂ ਬਾਅਦ ਤੁਸੀਂ ਉੱਥੇ ਇੱਕ ਐਜ਼ ਅ ਇਨਵੈਸਟਰ ਸਟੇਅ ਕਰ ਸਕਦੇ ਹੋ, ਰਹਿ ਸਕਦੇ ਹੋ, ਘਰ ਲੈ ਸਕਦੇ ਹੋ, ਸਾਰਾ ਕੁਛ ਮਤਲਬ ਤੁਸੀਂ ਤੁਹਾਨੂੰ ਸਹੂਲਤਾਂ ਮਿਲਣਗੀਆਂ, ਪਰ ਤੁਸੀਂ ਉੱਥੇ ਦੇ ਪਾਸਪੋਰਟ ਹੋਲਡਰ ਨਹੀਂ ਬਣ ਸਕਦੇ।
ਹਾਂ
ਉੱਥੇ ਤੁਹਾਨੂੰ ਹੋਰ ਕੋਈ ਅਧਿਕਾਰ ਨਹੀਂ ਮਿਲਣਗੇ ਜਿਹੜੇ ਉਹਨਾਂ ਦੇ ਸਿਟੀਜ਼ਨਾਂ ਨੂੰ ਅਧਿਕਾਰ ਮਿਲਦੇ ਨੇਗੇ।
ਹੂੰ
ਤੁਸੀਂ ਸਿਰਫ ਉੱਥੇ ਘਰ ਲਓ, ਕੁਛ ਲਓ, ਤੁਹਾਨੂੰ ਕੋਈ ਟੈਨਸ਼ਨ ਨਹੀਂ। ਅਤੇ ਵੱਡੀ ਗੱਲ ਕੀ ਆ, ਉੱਥੇ ਟੈਕਸ ਜ਼ੀਰੋ ਆ।
ਹਾਂ,
ਕਮਾਈ ਤੇ ਟੈਕਸ ਜ਼ੀਰੋ ਆ, ਹੋਰ ਪੱਖੋਂ ਤਾਂ ਉਹ ਟੈਕਸ ਵਸੂਲਦੇ ਨੇ, ਜਿਵੇਂ ਲਾ ਲਾ ਵੀ ਮਤਲਬ ਕਾਰਬਨ ਵਗੈਰਾ, ਆਹ ਟੈਕਸ ਤਾਂ ਉੱਥੇ ਹੈ ਨਹੀਂ ਉੱਥੇ।
ਹਾਂ, ਕਾਰਬਨ ਟੈਕਸ ਤਾਂ ਉੱਥੇ ਹੈ ਨਹੀਂ, ਕਾਰਬਨ ਟੈਕਸ ਵੀ ਨਹੀਂ ਹੈਗਾ।
ਅਤੇ ਹੋਰ ਚਲੋ ਵੀ ਜਿਹੜੇ ਵੀ ਹੁੰਦੇ ਨੇ ਆਪਣੇ ਬਿਜਲੀ ਵਗੈਰਾ ਦੇ, ਹੋਰ ਚੀਜ਼ਾਂ ਦੇ ਹੈ ਨਾ, ਹਾਂ ਉਹ ਟੈਕਸ ਹੁੰਦੇ ਹੋਣਗੇ, ਪਰ ਕਮਾਈ 'ਤੇ ਟੈਕਸ ਨਹੀਂ ਗਾ।
ਉਹ ਟੈਕਸ ਹੁੰਦੇ ਨੇ, ਕਮਾਈ 'ਤੇ ਟੈਕਸ ਨਹੀਂ ਹੈਗਾ। ਹਾਂ,
ਜਿੰਨਾ ਤੁਸੀਂ ਕਮਾਉਂਦੇ ਹੋ, ਹਾਂ ਜਿੰਨਾ ਤੁਸੀਂ ਕਮਾਉਂਦੇ ਹੋ ਉਹ ਤੁਹਾਡੇ ਪੱਲੇ ਆ।
ਸਿਟੀਜ਼ਨਾਂ ਨੂੰ ਕਿਸੇ ਚੀਜ਼ 'ਤੇ ਕੋਈ ਟੈਕਸ ਨਹੀਂ ਹੈਗਾ। ਹੂੰ। ਹਾਂ।
ਅਤੇ ਤਾਂ ਹੀ ਕਿਤੇ ਨਾ ਕਿਤੇ ਲੋਕਾਂ ਦਾ ਖਿੱਚ ਦਾ ਕੇਂਦਰ ਹੈ। ਅਤੇ ਸਭ ਤੋਂ ਵੱਡੀ ਗੱਲ ਕੀ ਹੈ? ਸੇਫਟੀ।
ਹਾਂ, ਸੇਫਟੀ।
ਸੇਫਟੀ ਹੁਣ ਆਪਾਂ ਕਹਿੰਦੇ ਹਾਂ ਵੀ ਕਰਨ ਔਜਲਾ Dubai ਮੂਵ ਹੋ ਗਿਆ, ਹੋਰ ਕਿੰਨੀ ਆਪਣੇ ਸੈਲੈਬ੍ਰਿਟੀ ਦੇਖਦੇ ਨਾ, ਇਹਨਾਂ ਨੂੰ Dubai ਹੀ ਸਭ ਤੋਂ ਬੈਸਟ ਆਪਸ਼ਨ ਕਿਉਂ ਲੱਗਦੀ ਹੈ?
ਹੂੰ।
ਈਵਨ ਕਿ ਜਦੋਂ ਆਪਾਂ ਦੇਖਦੇ ਹਾਂ, ਜਦੋਂ Dubai ਆਹ ਦਾਊਦ ਆ, ਦਾਊਦ ਇਬਰਾਹਿਮ ਨਾ ਇੰਡੀਆ ਦਾ ਮੋਸਟ ਵਾਂਟਡ ਹੈ, ਠੀਕ ਹੈ, ਆਪਾਂ ਕਹਿੰਦੇ ਹਾਂ ਵੀ ਉਹ ਪਾਕਿਸਤਾਨ 'ਚ ਰਹਿੰਦਾ ਉਵੇਂ ਆ, ਬਟ ਜੇ ਉਹਨੇ ਕੋਈ ਪਾਰਟੀ ਕਰਨੀ ਹੁੰਦੀ ਹੈ ਜਾਂ ਕੋਈ ਵੀ ਮੈਰਿਜ ਕਰਨਾ, ਫੰਕਸ਼ਨ ਕਰਨਾ ਹੋਵੇ, ਕੁਛ ਵੀ ਕਰਨਾ ਹੋਵੇ, ਤਾਂ ਉਹ Dubai 'ਚ ਕਰਦੇ ਨੇ, ਸ਼ਰੇਆਮ ਕਰਦੇ ਨੇ।
ਹੂੰ। ਹੂੰ। ਹਾਂ। ਹੂੰ। ਹਾਂ। ਹੂੰ।
ਪਤਾ ਹੈ ਵੀ ਇੱਥੇ ਕੋਈ ਸਾਡੇ 'ਤੇ ਐਕਸ਼ਨ ਨਹੀਂ ਹੋ ਸਕਦਾ, ਕੁਛ ਵੀ ਨਹੀਂ ਹੋ ਸਕਦਾ।
ਹਾਂ, ਬਿਲਕੁਲ।
Dubai ਇੱਕ ਮਤਲਬ ਇੰਨੀ ਕੁ ਸੇਫ ਕੰਟਰੀ ਮੰਨੀ ਜਾਂਦੀ ਹੈ, ਨਾ ਹੀ ਉੱਥੇ ਦੀਆਂ ਵੀ ਅਥਾਰਟੀਜ਼ ਨੇਗੀਆਂ ਬਾਹਰਲੀਆਂ ਏਜੰਸੀਜ਼ ਨੂੰ ਅਲਾਓ ਕਰਦੇ ਨੇ ਵੀ ਤੁਸੀਂ ਸਾਡੇ ਦੇਸ਼ 'ਚ ਆਓ ਅਤੇ ਕੋਈ ਕਾਰਵਾਈ ਕਰੋ।
ਹੂੰ। ਹੂੰ।
ਉਹ ਇੱਥੇ ਤੱਕ ਇਹਨਾਂ ਨੇ ਸੇਫ ਰੱਖਿਆ ਹੈ। ਪਰ ਹਾਂ, ਜੇ ਕੋਈ ਉੱਥੇ ਕੋਈ ਗਲਤ ਬੰਦਾ ਜਾ ਕੇ ਕੁਛ ਗਲਤ ਹਰਕਤ ਕਰਦਾ ਵੀ ਹੈ ਤਾਂ ਹੱਥਾਂ ਨੂੰ ਹੱਥ ਨੇ, ਉਹੀ ਜਿਹਨੂੰ ਸਜ਼ਾ, ਗਲ ਵੱਢਣ ਲੱਗੇ ਵੀ ਉਹ ਮਿੰਟ ਮਾਰਦੇ ਨੇ ਫਿਰ।
ਹਾਂ, ਬਿਲਕੁਲ। ਹਾਂ, ਸਹੀ ਗੱਲ ਆ।
ਫਾਂਸੀ ਦੀ ਸਜ਼ਾ ਵੀ ਉਹ ਆਮ ਹੀ ਦੇ ਕੇ ਰੱਖਦੇ ਨੇਗੇ।
ਬਿਲਕੁਲ।
ਮਤਲਬ ਡਰ ਇੰਨਾ ਕੁ ਹੈ ਯਾਰ, ਕੋਈ ਜੇਬ ਨਹੀਂ ਕੱਟ ਸਕਦਾ ਉੱਥੇ, ਇੰਨਾ ਕੁ ਡਰ ਹੈ।
ਹਾਂ, ਮੇਨ ਸਿਟੀਜ਼ਨਸ਼ਿਪ ਉਹ ਤਾਂ ਨਹੀਂ ਦਿੰਦੇ ਬਾਕੀਆਂ ਨੂੰ।
ਹੂੰ
ਉਹਨਾਂ ਨੇ ਇਹ ਗੱਲ ਆਪਣਾ ਭਰੋਸਾ ਦਿੱਤਾ ਹੋਇਆ ਆਪਣੇ ਸਿਟੀਜ਼ਨਾਂ ਨੂੰ ਕਿ ਤੁਹਾਡੀ ਬਰਾਬਰੀ ਦਾ ਕੋਈ ਨਹੀਂ ਹੈਗਾ।
ਹੂੰ ਬਰਾਬਰੀ ਦਾ ਕੋਈ ਨਹੀਂ। ਅਤੇ ਜਿੰਨੇ ਸਿਟੀਜ਼ਨ ਨੇ ਸਾਰੇ ਅਮੀਰ ਨੇ।
ਠੀਕ ਆ। ਹਾਂ, ਜਿੰਨੇ ਸਿਟੀਜ਼ਨ ਨੇ, ਕਿਉਂਕਿ ਉਹਨਾਂ ਦੇ ਬਚਪਨ ਤੋਂ ਹੀ ਉਹਨਾਂ ਨੂੰ ਪੈਸਾ ਸਰਕਾਰ ਦੇ ਰਹੀ ਆ, ਹਨਾ, ਤੇ ਉਹ ਬਚਪਨ ਤੋਂ ਅਮੀਰ ਨੇ।
ਹਾਂ, ਬਿਲਕੁਲ ਬਿਲਕੁਲ।
ਸ਼ੇਖ ਹੁਣ ਸਾਰੇ ਆਪਾਂ ਕਹਿੰਦੇ ਹੀ ਆ, ਸ਼ੇਖ ਤਾਂ ਇੱਥੇ ਹੁੰਦੇ ਨੇ ਸਾਰੇ, ਸਾਰੇ ਉਹਨਾਂ ਨੂੰ ਪੈਨਸ਼ਨ ਬਚਪਨ ਤੋਂ ਲੱਗ ਜਾਂਦੀ ਆ, ਕਮਾਈ ਸਾਰੀ ਹੋ ਰਹੀ ਆ ਆ ਜਿਹੜੇ ਫੋਰਨਰ ਤੋਂ ਆ ਰਹੇ ਨੇ।
ਹਾਂ, ਸਹੀ ਗੱਲ ਆ। ਹੂੰ ਹੂੰ
ਮੇਨ ਕੀ ਸੀ, ਹੁਣ ਜਦੋਂ ਸ਼ੇਖ ਰਾਸ਼ ਜਦੋਂ ਸ਼ੇਖ ਰਾਸ਼ਿਦ ਦੀ ਗੱਲ ਕੀਤੀ, ਯੂ ਐਸ ਗਿਆ ਸੀ ਨਾ, ਸੌਰੀ, ਯੂਕੇ ਗਿਆ ਸੀ, ਮਤਲਬ ਉਦੋਂ ਨੇ ਲੋਕਾਂ ਦਾ ਰਹਿਣ ਸਹਿਣ ਦੇਖਿਆ।
ਹਾਂ ਹੂੰ ਆ ਯੂਕੇ। ਹੂੰ ਹੂੰ ਹੂੰ
ਹੁਣ ਅਕੋਰਡਿੰਗ ਟੂ ਜਿਹੜਾ ਉਹਨਾਂ ਦਾ ਇਸਲਾਮਿਕ ਧਰਮ ਆ, ਉਹਦੇ ਉਹ ਬਿਲਕੁਲ ਅਗੇਂਸਟ ਸੀ।
ਹੂੰ ਹੂੰ
ਪਰ ਉੱਥੇ ਉਹਨੇ ਇੱਕ ਗੱਲ ਨੋਟਿਸ ਕੀਤੀ ਕਿ ਲੋਕ ਖੁਸ਼ ਉਦੋਂ ਨੇ ਜਦੋਂ ਆਪਾਂ ਉਹਨਾਂ ਨੂੰ ਉਹਨਾਂ ਦੇ ਰਹਿਣ ਸਹਿਣ ਅਤੇ ਉਹਨਾਂ ਦੇ ਪਹਿਰਾਵੇ ਦੀ ਉਹਨਾਂ ਨੂੰ ਖੁੱਲ੍ਹ ਦੇ ਦਾਂਗੇ।
ਹੂੰ ਹੂੰ ਹੂੰ
ਤਾਂ ਉਹਨੇ ਕੀ ਕੀਤਾ, ਉਹਨਾਂ ਦਾ ਆਪਣਾ ਤੇ ਆਪਣਾ ਜਿਹੜਾ ਧਰਮ ਹੈਗਾ ਉਹਦੇ ਵਿੱਚ ਕੋਈ ਛੇੜਛਾੜ ਨਹੀਂ ਕੀਤੀ। ਜਿਹਨੇ ਮੰਨਣਾ ਮੰਨੋ, ਪਰ ਜਿਹੜੇ ਬੰਦੇ ਬਾਹਰੋਂ ਆ ਰਹੇ ਨੇ ਉਹਨਾਂ ਲਈ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ। ਉਹ ਕੋਈ ਵੀ ਧਰਮ ਰੱਖਣ, ਕੋਈ ਵੀ ਪਹਿਰਾਵਾ ਪਾਉਣ, ਕੁਛ ਮਰਜ਼ੀ ਕਰਨ, ਉਹ ਫਰੀ ਨੇ।
ਹੂੰ ਹੂੰ ਹੁਣ ਮੱਕਾ ਹੈ, ਮੱਕਾ ਮੈਂ ਨਾ ਜਿੰਨੇ ਦੁਨੀਆ ਦੇ ਮੁਸਲਮਾਨ ਨੇ ਮੱਕਾ ਉਹਨਾਂ ਨੇ ਜਾਣਾ ਹੀ ਜਾਣਾ, ਉਹ ਯੂ ਏ ਈ ਦੇ ਵਿੱਚ ਹੈ, ਠੀਕ ਹੈ, ਉਹ ਐਮੀਰੇਟ ਦੇ ਵਿੱਚ ਆ ਗਿਆ।
ਹੂੰ। ਹਾਂ। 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 ਹੂੰ।
ਹੁਣ ਤੁਸੀਂ ਲਾ ਲਓ ਵੀ ਇਕੱਲੇ ਮੱਕੇ ਤੋਂ ਹੀ ਉਹਨਾਂ ਨੂੰ ਕਿੰਨੀ ਆਮਦਨ ਹੈ।
ਹੂੰ। ਬਿਲਕੁਲ।
ਜਿੰਨੇ ਰਸ਼ੀਆ ਦੇ ਮੁਸਲਮਾਨ ਨੇ, ਜਿੰਨੇ ਚਲੋ ਅਰਬ ਕੰਟਰੀਆਂ ਦਾ ਚਲੋ ਹੈਗੀਆਂ ਨੇ ਹੈਗੀਆਂ ਨੇ, ਜਿੰਨੇ ਉਰਾਂ ਪਰਾਂ ਤੋਂ ਈਰਾਨ ਦੇ ਕਿਤੇ ਵੀ ਕਿਤੇ ਵੀ ਮੁਸਲਮਾਨ ਰਹਿੰਦਾ ਹੈਗਾ, ਕੋਈ ਵੀ ਕਿਤੋਂ ਬਿਲੋਂਗ ਕਰਦਾ, ਮੱਕਾ ਉਹਨਾਂ ਨੇ ਆਉਣਾ ਹੀ ਆਉਣਾ।
ਹਾਂ। ਹੂੰ। ਹੂੰ।
ਅਤੇ ਉੱਥੇ ਮਤਲਬ ਨੋਨ ਮੁਸਲਿਮ ਦੀ ਤਾਂ ਐਂਟਰੀ ਹੈ ਨਹੀਂ। ਉਹ ਇੰਨਾ ਕੁ ਸੋਹਣਾ ਬਣਾ ਰੱਖਿਆ ਨਾ ਯਾਰ, ਜੇ ਆਪਾਂ ਫੋਟੋਆਂ 'ਚ ਦੇਖੀਏ ਮੱਕਾ ਹੈ ਨਾ, ਮੈਂ ਕਹਿੰਦਾ ਹਰ ਸੁੱਖ ਸਹੂਲਤ ਆ ਉੱਥੇ, ਹਰ ਸੁੱਖ ਸਹੂਲਤ, ਦੇਖ ਕੇ ਹੀ ਆਨੰਦ ਆ ਜਾਂਦਾ ਵੀ ਯਾਰ ਕਿਆ ਬਾਤ ਆ ਯਾਰ, ਇੱਥੇ ਜਾਣਾ ਜੀਅ ਕਰਦਾ, ਪਰ ਆਪਾਂ ਜਾ ਨਹੀਂ ਸਕਦੇ ਨੋਨ ਮੁਸਲਿਮ ਹੈ ਨਾ, ਤੇ ਪਰ ਊਂ ਗੱਲ ਕਰਦੇ ਆ, ਇਹ ਇੱਕ ਤਰ੍ਹਾਂ ਦਾ ਅਟਰੈਕਟ ਦੂਏ ਪਾਸੇ ਵੀ ਕਰਦੇ ਨੇ ਲੋਕਾਂ ਨੂੰ ਵੀ ਤੁਸੀਂ ਇਸਲਾਮ ਕਬੂਲੋ।
ਹਾਂ, ਉੱਥੇ ਨਾਨ ਮੁਸਲਿਮ। ਅੱਛਾ। ਹਾਂ, ਜਾ ਨਹੀਂ ਸਕਦੇ। ਹਾਂ ਬਿਲਕੁਲ, ਉਹ ਤਾਂ ਗੱਲ ਹੈਗੀ ਆ।
ਹਾਂ, ਕਈ ਉਹ ਉਹ ਇਹ ਗੱਲ ਹੈਗੀ ਹੈ ਨਾ, ਉਸ ਪੱਖੋਂ ਹੈਗੀ ਹੈ।
ਪਰ ਹਾਂ, ਪਰ ਕਿਸੇ ਨੂੰ ਇਹ ਨਹੀਂ ਹੈਗਾ, ਫੋਰਸ ਨਹੀਂ ਕਰਦੇ ਉਹ, ਫੋਰਸ ਨਹੀਂ ਕਰਦੇ ਹੈਗੇ।
ਫੋਰਸ ਨਹੀਂ ਕਰਦੇ, ਹਾਂ, ਧੱਕਾ ਨਹੀਂ ਕਰਦੇ ਹੈਗੇ। ਪਰ ਚਲੋ ਗੱਲ ਇੱਥੇ ਤਰੱਕੀ ਦੀ ਸੀ, ਇਨਫਰਾਸਟ੍ਰਕਚਰ ਦੀ ਸੀ, ਜੋ ਇਹਨਾਂ ਨੇ ਸਿਰਜਿਆ ਨਾ ਕੁਛ ਕੁ ਸਾਲਾਂ ਦੇ ਵਿੱਚ, ਜੋ ਐਗਜ਼ਾਮਪਲ ਇਹਨਾਂ ਨੇ ਸੈੱਟ ਕੀਤੀ ਹੈਗੀ।
ਹੂੰ
ਹੁਣ ਵੀ ਇਹ ਫਿਫਟੀਨ ਮਿੰਟ ਸਿਟੀ ਹੈ ਨਾ, ਉਹ ਬਣਾ ਰਹੇ ਨੇਗੇ ਨਾ, ਇੱਕ ਮਤਲਬ ਦੀਵਾਰ ਬਣਾ ਰਹੇ ਨੇਗੇ ਕਈ ਕਿਲੋਮੀਟਰ ਲੰਬੀ ਹੈ ਨਾ, ਅਤੇ ਪਤਾ ਨਹੀਂ ਪੰਦਰਾਂ ਵੀਹ ਕਿਲੋਮੀਟਰ ਲੰਬੀ ਹੈ ਨਾ।
ਹੂੰ
ਉਹਦੇ ਵਿੱਚ ਬਿਲਡਿੰਗਾਂ ਬਣਨਗੀਆਂ, ਉਹਦੇ ਵਿੱਚ ਹਰ ਸੁੱਖ ਸਹੂਲਤ ਤੁਹਾਨੂੰ ਪੰਦਰਾਂ ਮਿੰਟ ਦੇ ਵਿੱਚ ਵਿੱਚ ਮਿਲੂਗੀ।
ਬਿਲਕੁਲ। ਹੂੰ
ਤੁਸੀਂ ਘਰੋਂ ਨਿਕਲੋ, ਪੰਦਰਾਂ ਮਿੰਟ ਦੇ ਵਿੱਚ ਤੁਹਾਨੂੰ ਗਰੋਸਰੀ ਮਿਲੂਗੀ, ਪੰਦਰਾਂ ਮਿੰਟ ਦੇ ਵਿੱਚ ਤੁਹਾਨੂੰ ਜੇ ਕਾਰ ਦੀ ਸਰਵਿਸ ਕਰਾਉਣੀ ਹੈ ਉਹ ਮਿਲੂਗੀ, ਪੰਦਰਾਂ ਮਿੰਟ ਦੇ ਵਿੱਚ ਹੀ ਏ ਟੂ ਜ਼ੈਡ ਸਕੂਲ ਮਿਲੂਗਾ, ਹਸਪਤਾਲ ਮਿਲੂਗਾ, ਹਰੇਕ ਚੀਜ਼ ਪੰਦਰਾਂ ਮਿੰਟ ਦੇ ਵਿੱਚ ਵਾਕਿੰਗ ਡਿਸਟੈਂਸ ਦੇ ਵਿੱਚ ਮਿਲੂਗੀ।
ਹਾਂ
ਅਤੇ ਜੇ ਤੁਸੀਂ ਉਹ ਏਰੀਏ 'ਚੋਂ ਬਾਹਰ ਜਾਣਾ, ਗੱਡੀ 'ਚ ਜਾਣਾ ਹੈ ਨਾ, ਤਾਂ ਤੁਹਾਨੂੰ ਇੱਕ ਸਪੈਸ਼ਲ ਮੈਨੂੰ ਐਂ ਲੱਗਦਾ ਵੀ ਟੈਕਸ ਦੇਣਾ ਪਊਗਾ।
ਬਿਲਕੁਲ। ਹੂੰ ਹੂੰ
ਇਹ ਮੇਨ ਜਿਹੜੀ ਇਹ ਪ੍ਰਾਇਓਰਿਟੀ ਕਰ ਰਹੇ ਨੇ, ਇਹ ਕਰ ਰਹੇ ਨੇ ਆਪਦਾ ਪੋਲਿਊਸ਼ਨ ਨੂੰ ਬਚਾਉਣ ਵਾਸਤੇ, ਵੀ ਤੁਸੀਂ ਗੱਡੀਆਂ ਦੀ ਵਰਤੋਂ ਘੱਟ ਕਰਕੇ ਜਿੰਨਾ ਹੋ ਸਕੇ ਆਪਦੇ ਆਪ ਮੁਹਾਰੇ ਨੇੜੇ ਤੋਂ ਨੇੜੇ ਤੁਹਾਨੂੰ ਸਾਰੀ ਸਹੂਲਤ ਦੇ ਕੇ ਜਿੰਮ ਵਗੈਰਾ ਦੀ, ਉਹ ਚੀਜ਼ ਦੀ, ਤੁਸੀਂ ਉੱਥੇ ਨਾਲ ਦਾ ਫਿੱਟ ਰਹਿ ਸਕੋ।
ਪੋਲਿਊਸ਼ਨ ਹਾਂ ਹਾਂ
ਜੇ ਤੁਹਾਨੇ ਘੁੰਮਣ ਸਾਲ ਸਮਾਹੀ ਕਿਤੇ ਵੀ ਜਾਣਾ, ਤੁਸੀਂ ਉਹ ਜਾ ਸਕਦੇ ਹੋ, ਪਰ ਇੱਕ ਰਕਮ ਅਦਾ ਕਰਕੇ।
ਹੂੰ ਹਾਂ
ਇਹਦਾ ਮਤਲਬ ਐਂ ਨਹੀਂ ਹੈਗਾ ਵੀ ਤੁਸੀਂ ਗੁਲਾਮ ਹੋ ਉਹ ਚੀਜ਼ ਹੋ। ਇੰਨੇ ਕੁ ਜੋਗੇ ਤਾਂ ਹੁਣ ਬੰਦਾ ਹੁੰਦਾ ਹੀ ਹੈ ਵੀ ਹਾਂ ਉੱਥੇ ਬੰਦਾ ਉਹ ਸਿਟੀ 'ਚ ਰਹਿ ਰਿਹਾ, ਘਰ ਲੈ ਰਿਹਾ, ਵੀ ਕਿਤੇ ਜਾ ਸਕਦਾ, ਫਰੀਲੀ ਜਾ ਸਕਦਾ, ਪਰ ਉਹ ਵੱਧ ਤੋਂ ਵੱਧ ਸਹੂਲਤ ਉਹਨੂੰ ਨੇੜੇ ਹੀ ਦੇ ਰੱਖੀ।
ਜਿਹੜਾ ਬੰਦਾ ਉਸ ਸਿਟੀ 'ਚ ਰਹਿ ਰਿਹਾ। ਹਾਂ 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 ਬਿਲਕੁਲ ਬਿਲਕੁਲ।
ਅਤੇ ਮੈਨੂੰ ਐਂ ਲੱਗਦਾ ਵਧੀਆ ਕੰਸੈਪਟ ਹੈ, ਤਾਂ ਹੀ ਕਿਤੇ ਨਾ ਕਿਤੇ ਉੱਥੇ ਦੀ ਰੀਅਲ ਅਸਟੇਟ ਹੈ ਜਿਹੜੀ ਉਹ ਬਹੁਤ ਹਾਈ ਹੈ।
ਹਾਂ
ਹੁਣ ਆਪਾਂ ਦੇਖਦੇ ਹਾਂ ਕੁੜੀ ਮਨਪ੍ਰੀਤ ਹੈ ਨਾ, ਰੀਅਲਟਰ ਹੈ, ਉਹ ਕਿੰਨੀ ਮਤਲਬ ਉਹ ਕਰਦੀ ਹੁੰਦੀ ਹੈ ਨਾ, ਸਿਰਫ ਪੰਦਰਾਂ ਸੌ ਕਰੋੜ, ਸਿਰਫ ਦੋ ਹਜ਼ਾਰ ਕਰੋੜ ਹੈ ਨਾ।
ਹਾਂ ਹਾਂ ਹਾਂ
ਉਹ ਆਪਾਂ ਨੂੰ Dubai ਦੇ ਵਿੱਚ ਦੇਖਣ ਨੂੰ ਮਿਲਣਗੇ ਇਹੋ ਜਿਹੇ ਨਾ, ਜਿਹੜੇ ਕਹਿੰਦੇ ਸਿਰਫ ਦੋ ਹਜ਼ਾਰ ਕਰੋੜ ਦੇ ਵਿੱਚ ਪਾਓ ਹੈ ਨਾ ਇੰਨਾ ਆਲੀਸ਼ਾਨ। ਉਹ ਕਿਉਂ ਕਰਦੇ ਨੇ? ਚਲੋ ਉਹ ਤਾਂ ਵਿਊ ਵਾਸਤੇ ਕਰਦੇ ਨੇ, ਪਰ ਜੇ ਆਪਾਂ ਉਹ ਦੇਖੀਏ ਉਹਦੇ ਵਿੱਚ ਫਲੈਟ ਲੈਣੇ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਈ ਐਮ ਆਈ ਵੀ ਹਿਸਾਬ ਨਾਲ ਹੈ।
ਹਾਂ ਕੋਈ ਬਾਹਲੀ ਹਾਂ ਹੂੰ
ਅਤੇ ਮਤਲਬ ਜੇ ਅੱਜ ਦੇ ਟਾਈਮ ਆਪਾਂ ਬੁੱਕ ਵੀ ਕਰਦੇ ਹਾਂ ਤਾਂ ਕੁਛ ਕੁ ਸਾਲਾਂ ਨੂੰ ਉਹ ਅਮਾਊਂਟ ਡਬਲ ਹੋ ਕੇ ਹੀ ਮਿਲੂ ਆਪਾਂ ਨੂੰ, ਜਦੋਂ ਤੱਕ ਸਾਲ ਦੋ ਸਾਲ ਤਾਂ ਬਣਨ ਨੂੰ ਵੀ ਲੱਗ ਜਾਂਦੇ ਨੇ ਜਦ ਆਪਾਂ ਬੁੱਕ ਕਰਦੇ ਹਾਂ ਹੈ ਨਾ।
ਹਾਂ ਹਾਂ ਬਿਲਕੁਲ ਹਾਂ
ਅਤੇ ਉਦੋਂ ਬਾਅਦ ਜਦੋਂ ਉਹਨੂੰ ਬਣੂ ਬਣ ਕੇ ਤਿਆਰ ਹੈ, ਜੇ ਆਪਾਂ ਵੇਚ ਵੀ ਦਿੰਦੇ ਹਾਂ, ਉਹ ਮੁਨਾਫਾ ਆ ਜਾਂਦਾ, ਉਹ ਮੁਨਾਫੇ ਵਾਸਤੇ ਬੰਦਾ ਉਹ ਕਰ ਰਹੇ ਨੇਗੇ, ਐਂ ਚੱਲਦਾ ਰਹਿੰਦਾ ਸਰਕਲ।
ਹੂੰ ਹਾਂ ਬਿਲਕੁਲ
ਜੇ ਮਤਲਬ ਇਨਵੈਸਟਮੈਂਟ ਪੱਖੋਂ ਵੀ Dubai ਅੱਜ ਦੇ ਟਾਈਮ ਇੱਕ ਚੰਗੀ ਉਹ ਹੈ।
ਬਿਲਕੁਲ, ਤੇ ਸਕੈਮ ਵੀ ਨਹੀਂ ਹੈਗਾ।
ਸਕੈਮ ਘੱਟ ਹੈ, ਸਕੈਮ ਹੋ ਹੀ ਨਹੀਂ ਸਕਦਾ ਯਾਰ, ਕਿਉਂਕਿ ਜਿੰਨੀ ਸੇਫ ਕੰਟਰੀ ਹੈ ਅਤੇ ਜਿੰਨਾ ਸੇਫ ਇਨਵਾਇਰਮੈਂਟ ਹੈ, ਜਿੰਨਾ ਇਹਨਾਂ ਨੇ ਸਖਤ ਰੂਲ ਨੇਗੇ, ਸਕੈਮ ਦੀ ਤਾਂ ਪੋਸੀਬਿਲਿਟੀ ਬਹੁਤ ਘੱਟ ਨੇਗੇ।
ਹਾਂ
ਹੋ ਸਕਦਾ ਵਿੱਚ ਇਹੋ ਜਿਹੇ ਹੋਣ ਜਿਹੜੇ ਇੱਧਰ ਵੀ ਲੂਪ ਕੱਢ ਰੱਖੇ ਹੋਣ ਲੋਕਾਂ ਨੇ, ਇਹੋ ਜਿਹੀ ਤਾਂ ਗੱਲ ਹੈ ਨਹੀਂ ਵੀ ਸਕੈਮ ਨਾ ਹੋਵੇ, ਪਰ ਕਿਸੇ ਨਾ ਕਿਸੇ ਪੱਧਰ 'ਤੇ ਹੋ ਸਕਦਾ, ਪਰ ਫਿਰ ਵੀ ਬਹੁਤ ਜ਼ਿਆਦਾ ਘੱਟ ਹੈ।
ਹਾਂ ਹਾਂ ਬਿਲਕੁਲ।
ਜੇ ਆਪਾਂ ਆਮ ਦੇਖੀਏ ਉਹਦੇ ਨਾਲੋਂ ਤਾਂ ਬਹੁਤ ਘੱਟ ਆ।
ਬਾਕੀ ਉਹੀ ਆ। ਬਿਲਕੁਲ ਬਿਲਕੁਲ। ਬਾਕੀ ਹੁਣ ਸਟ੍ਰਿਕਟਨੈਸ ਵੀ ਥੋੜ੍ਹੀ ਬਹੁਤ ਹੁਣ ਸਰਕਾਰ ਦੀ ਜ਼ਰੂਰੀ ਆ। ਜਿਵੇਂ ਹੁਣ ਦਲੇਰ ਮੈਂ ਤੈਨੂੰ ਪਹਿਲਾਂ ਹੀ ਦੱਸਿਆ ਵੀ ਜਦੋਂ ਅਸੀਂ ਬੰਦੇ ਭਾਰਤ ਸਫ ਸਫ਼ਰ ਕਰਕੇ ਆਏ, ਹੁਣ ਆਪਾਂ ਇੰਡੀਆ ਰੇਲਵੇ ਨੂੰ ਨਾ ਆਪਾਂ ਗਾਲਾਂ ਹੀ ਕੱਢਦੇ ਹਾਂ ਨਾ ਵੀ ਕਿੰਨਾ ਉੱਥੇ ਸਮੈਲ ਆਉਂਦੀ ਆ, ਕਿਵੇਂ ਗੰਦਾ ਹੈ ਨਾ, ਬੈਠਣ ਨੂੰ ਜਗ੍ਹਾ ਨਹੀਂ ਮਿਲਦੀ, ਜਾਂ ਜੋ ਵੀ ਜਿਹੜੀ ਮਰਜ਼ੀ ਸੀਟ ਲੈ ਲਓ ਉਹ ਵੀ ਗੰਦੀ ਆ, ਰੂਮ ਗੰਦੇ ਨੇ, ਸੀਟਾਂ ਗੰਦੀਆਂ ਨੇ, ਸਭ ਕੁਛ।
ਹੂੰ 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 ਹੂੰ
ਪਰ ਹੁਣ ਉਹ ਦੱਸਾਂ, ਉਹ ਟ੍ਰੇਨ ਨੂੰ ਲਾਂਚ ਹੋਈ ਨੂੰ ਮੈਨੂੰ ਲੱਗਦਾ ਕਈ ਸਾਲ ਹੋ ਗਏ, ਅਤੇ ਕੱਲ੍ਹ ਪਰਸੋਂ ਹੀ ਅਸੀਂ ਉਹਦੇ ਵਿੱਚ ਬੈਠੇ।
ਹੂੰ ਹੂੰ
ਪਹਿਲੀ ਗੱਲ ਤਾਂ ਬਾਹਰੋਂ ਲੁੱਕ ਉਹਦੀ ਜਮਾਂ ਬੁਲਟ ਟ੍ਰੇਨ ਵਰਗੀ ਆ, ਵੀ ਜਿਵੇਂ ਹੁੰਦੀ ਆ ਨਾ ਕਿ ਹਾਂ ਬਾਹਰਲੀ ਆ, ਵੀ ਮੈਂ ਫੋਟੋ ਲਾ ਦੂੰਗਾ ਇੱਥੇ।
ਹੂੰ ਫੋਟੋ ਲਾ ਦੀ। ਹੂੰ
ਅਤੇ ਉਸ ਤੋਂ ਬਾਅਦ ਜਦੋਂ ਅੰਦਰ ਗਏ, ਉਹਦੀ ਵੀ ਛੋਟੀ ਜਿਹੀ ਵੀਡੀਓ ਮੈਂ ਕੱਟ ਕੇ ਲਾਏ ਦਿੰਦਾ ਇੱਥੇ। ਇੰਨੀ ਕੁ ਜ਼ਿਆਦਾ ਸਾਫ਼ ਉਹ, ਅਤੇ ਅੰਦਰ ਬੈਠਣ ਸਾਰ ਹੀ ਮੈਂ ਕਹਿੰਦਾ ਉਹਨਾਂ ਦੇ ਅਨਾਉਂਸਮੈਂਟਾਂ ਸ਼ੁਰੂ ਹੋ ਜਾਂਦੀਆਂ ਨੇ, ਤੁਹਾਨੂੰ ਕਿਤੇ ਵੀ ਕੋਈ ਦਾਗ ਧੱਬਾ ਦਿਖਦਾ ਤੁਸੀਂ ਸਾਡੇ ਬੰਦੇ ਨੂੰ ਹੁਣੇ ਬੁਲਾਓ, ਜੇ ਉਹ ਕਿਸੇ ਕੰਮ ਕਰਕੇ ਬਿਜੀ ਆ ਤਾਂ ਨੰਬਰ 'ਤੇ ਹੁਣੇ ਫੋਨ ਕਰ ਦਿਓ, ਦੋ ਮਿੰਟ ਦੇ ਵਿੱਚ ਵਿੱਚ ਉਹ ਤੁਹਾਡੀ ਸੇਵਾ 'ਚ ਆਊਗਾ।
ਹੂੰ ਹੂੰ
ਕਿਸੇ ਨੂੰ ਪਾਣੀ ਦੀ ਪਿਆਸ ਲੱਗੇ, ਪਾਣੀ ਦੀ ਬੋਤਲ ਨਾਲ ਦੀ ਨਾਲ ਬੈਠਣ ਸਾਰ ਪਹਿਲਾਂ ਤਾਂ ਪਾਣੀ ਦੀਆਂ ਬੋਤਲਾਂ ਆਉਂਦੀਆਂ ਨੇ, ਠੀਕ ਆ। ਫਿਰ ਜੇ ਤੁਹਾਨੂੰ ਕੋਈ ਪਿਆਸ ਲੱਗਦੀ ਹੈ ਕਿਸੇ ਵੀ ਟਾਈਮ ਬੁਲਾਓ ਜਾਂ ਨੰਬਰ 'ਤੇ ਫੋਨ ਲਾ ਦਿਓ, ਨਾਲ ਦੀ ਨਾਲ ਤੁਹਾਡੇ ਕੋਲ ਪਾਣੀ ਆਊਗਾ। ਸਕੈਨ ਕਰੋ, ਮੈਨਿਊ ਨਿਕਲੂਗਾ, ਖਾਣ ਵਾਸਤੇ ਕੀ ਮੰਗਵਾਉਣਾ। ਆਪਾਂ ਕਹਾਂਗੇ ਮਹਿੰਗਾ ਹੋਊਗਾ, ਕਿੰਨੇ ਦਾ ਚਾਹ ਦਾ ਕੱਪ? ਪੰਜ ਰੁਪਈਆਂ ਦਾ, ਠੀਕ ਆ।
ਹੂੰ ਮਤਲਬ ਸਹੂਲਤ ਦਿੱਤੀ ਉਸਨੇ।
ਮਹਿੰਗਾ ਚਾਹ ਦਾ ਕੱਪ ਦਸ ਰੁਪਈਆਂ ਦਾ, ਪਾਣੀ ਦੀ ਬੋਤਲ ਫ੍ਰੀ, ਸਾਰੇ ਸਫ਼ਰ ਜਿੰਨਾ ਮਰਜ਼ੀ, ਕੋਈ ਵੀ ਖਾਣਾ ਖਾਣਾ ਉਹ ਮਿਲੂਗਾ ਸਾਰਾ ਕੁਛ।
ਹੂੰ ਹੂੰ
ਜੇ ਤੁਸੀਂ ਕੁਛ ਰੱਖ ਰਹੇ ਹੋ ਉੱਥੇ ਕੱਪ ਜਾਂ ਪਾਣੀ ਦੀ ਬੋਤਲ ਪੀ ਕੇ ਛੱਡਤੀ, ਜ਼ਰੂਰੀ ਨਹੀਂ ਹੈਗਾ ਤੁਸੀਂ ਡਸਟਬਿਨ ਸੁੱਟ ਕੇ ਆਓਗੇ, ਤੁਸੀਂ ਸਿੱਟ ਕੇ ਆਓਗੇ ਬਹੁਤ ਵਧੀਆ ਗੱਲ ਆ।
ਹੂੰ
ਨਾਲ ਦੀ ਕੋਈ ਬੰਦਾ ਆਊਗਾ, ਪੁੱਛੀ ਆਊਗਾ ਤੁਹਾਡੇ ਕੋਲ ਕਚਰਾ ਹੈਗਾ, ਦਓ ਮੈਂ ਸਿੱਟ ਕੇ ਆਉਣਾ। ਇੰਨੀ ਕੁ ਜ਼ਿਆਦਾ ਸਫਾਈ ਆ। ਵਾਸ਼ਰੂਮ ਇੰਡੀਅਨ ਵੈਸਟਰਨ ਦੋਨੇ, ਕਿਚਨ ਸਾਰਾ ਕੁਛ ਉੱਥੇ।
ਹੂੰ
ਕੋਈ ਬੰਦਾ ਵਾਸ਼ਰੂਮ ਜਾਊਗਾ ਉੱਥੋਂ ਉਦੋਂ ਬਾਅਦ 'ਚ ਪੋਚਾ ਲਾ ਕੇ ਆਉਣਗੇ ਉਹ, ਠੀਕ ਹੈ।
ਹੂੰ
ਮਤਲਬ ਇਹ ਗੱਲ ਆ। ਹੁਣ ਇਹ ਡਿਪੈਂਡ ਕਿਹਤੇ ਕਰਦਾ ਦਲੇਰ? ਸਿਟੀਜ਼ਨ 'ਤੇ।
ਬਿਲਕੁਲ।
ਜੇ ਹੁਣ ਗੰਦ ਕਰ ਪਾਉਣਾ ਹੋਊਗਾ ਤਾਂ ਪਾਈ ਜਾਣਗੇ, ਜਿਵੇਂ ਤੁਹਾਨੂੰ ਦੱਸਿਆ ਹੀ ਆ।
ਹੂੰ
ਹੁਣ ਹੋਲੀ ਸੀ, ਹੁਣ ਅਸੀਂ ਅੰਦਰ ਬੈਠੇ, ਬਾਹਰੋਂ ਕੱਪ ਭਰ ਭਰ ਕੇ ਲੋਕ ਪਾਣੀ ਦਾ ਪਾ ਰਹੇ ਟ੍ਰੇਨ ਦੇ ਉੱਤੇ, ਹੁਣ ਉਹ ਸਾਫ਼ ਕਰਨ ਦਾ ਖਰਚਾ ਕਿੱਥੋਂ ਆਊਗਾ? ਠੀਕ ਆ। ਹੁਣ ਸਹੂਲਤ ਮਿਲ ਰਹੀ ਆ, ਪਰ ਉਹਨੂੰ ਉਸ ਤਰੀਕੇ ਨਾਲ ਵਰਤਣਾ ਵੀ ਚਾਹੀਦਾ, ਹੈ ਨਾ।
ਹੂੰ ਸਹੂਲਤ ਦਾ ਲਾਹਾ ਲੈਣਾ ਵੀ ਆਉਣਾ ਚਾਹੀਦਾ, ਗੱਲ ਉਹ ਹੈ।
ਹਾਂ ਬਿਲਕੁਲ।
ਹੂੰ
ਅਤੇ ਚੱਲ ਗੱਲ Dubai ਦੀ ਸੀ, ਮੇਨ ਇਹ ਸੀ ਕਿ Dubai ਵਧਿਆ ਕਿਵੇਂ, ਲੰਬੀ ਸੋਚ ਰੱਖ ਕੇ, ਵੱਡੀ ਸੋਚ ਰੱਖ ਕੇ।
ਹੂੰ ਹੂੰ
ਹੁਣ ਜੇ ਨੋਰਮਲ ਤੁਹਾਡੀ ਗੱਲ, ਆਪਾਂ ਨੋਰਮਲ ਬੰਦੇ ਦੀ ਵੀ ਗੱਲ ਕਰੀਏ, ਹੈ ਨਾ, ਤੁਸੀਂ ਵੀ ਜੇ ਛੋਟੀ ਚੀਜ਼ ਸੋਚੋਗੇ ਤਾਂ ਛੋਟਾ ਹੋਊਗਾ, ਵੱਡੀ ਸੋਚੋਗੇ ਤਾਂ ਵੱਡਾ ਹੋਊਗਾ।
ਆਪਾਂ ਨੂੰ ਵੀ ਇੱਕ ਪੱਧਰ ਤੋਂ ਉੱਪਰ ਉੱਠਣਾ ਹੀ ਪੈਂਦਾ। ਹੁਣ ਆਪਾਂ ਕਹਿੰਦੇ ਹਾਂ ਆਪਾਂ ਖੇਤੀਬਾੜੀ ਸੂਬੇ ਤੋਂ ਹੈ ਨਾ ਬਿਲੋਂਗ ਕਰਦੇ ਹਾਂ, ਚੱਲ ਹੈ ਨਾ ਖੇਤੇ ਤੋਂ।
ਉੱਠਣਾ ਪਊਗਾ। ਹਾਂ
ਹੁਣ ਖੇਤੀ ਕਰਦੇ ਹਾਂ, ਚੱਲ ਜੇ ਖੇਤੀ ਦੇ ਨਾਲ ਨਾਲ ਆਪਾਂ ਨੂੰ ਵੀ ਪਤਾ ਅੱਜ ਦੇ ਟਾਈਮ ਕੰਮ ਖੇਤੀ ਦਾ ਮਤਲਬ ਠੀਕ ਹੈ, ਮਤਲਬ ਆਪਾਂ ਰਵਾਇਤੀ ਫਸਲਾਂ ਦੀ ਗੱਲ ਕਰੀਏ, ਹਾੜੀ ਸਾਉਣੀ ਕੰਮ ਥੋੜ੍ਹਾ ਟਾਈਮ ਹੀ ਹੁੰਦਾ।
ਹਾਂ
ਆਪਾਂ ਨੋਰਮਲ ਆਪਣਾ ਕਿਸਾਨ ਜ਼ਿਮੀਂਦਾਰ, ਇੱਕ ਕਹਾਵਤ ਹੈ ਵੀ ਵਿਹਲਾ ਜੱਟ ਹੈ ਨਾ, ਵੀ ਹਾੜੀ ਵੱਢ ਲਈ, ਮਤਲਬ ਹਾੜੀ ਸਾਉਣੀ ਹੈ ਨਾ, ਉਦੋਂ ਬਾਅਦ ਜੱਟ ਵਿਹਲਾ, ਪੰਗੇ ਲੈਣ ਨੂੰ ਵਿਹਲਾ ਜੱਟ।
ਹਾਂ ਹੂੰ ਹੂੰ ਬਿਲਕੁਲ।
ਮਤਲਬ ਜੇ ਆਪਾਂ ਉਹੀ ਕੁਛ ਕੁ ਬਾਹਰ ਅੰਦਰ ਕੋਈ ਆਪਦਾ ਕੰਮ ਧੰਦਾ ਹੀ ਤੋਰ ਲਈ, ਕੋਈ ਦੁਕਾਨਦਾਰੀ, ਕੋਈ ਕੁਛ ਵੀ ਆਹ ਚੀਜ਼ ਖੋ ਵੱਲ ਹੋ ਜੇ ਜੱਟ ਹੈ ਨਾ, ਮੈਂ ਕਹਿਣਾ ਸੈਕੰਡਰੀ ਇਨਕਮ ਹੋ ਜਾਂਦੀ ਹੈ ਬੰਦੇ ਦੀ।
ਹਾਂ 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 ਮੈਂ ਇੱਕ ਲਾਸਟ ਗੱਲ ਕਹੂੰਗਾ, ਕਿਤੇ ਇਹ ਨਾ ਹੋਵੇ ਜੇ ਹੁਣ Dubai ਟੂਰਿਜ਼ਮ ਦੀ ਜਗ੍ਹਾ 'ਤੇ, ਉਹਨਾਂ ਨੂੰ ਪਤਾ ਟੂਰਿਜ਼ਮ ਸਾਡੇ ਕੋਲ ਹੋ ਰਿਹਾ, ਆਪਾਂ ਟੂਰਿਜ਼ਮ 'ਤੇ ਪੈਸਾ ਲਾ ਸਕਦੇ ਹਾਂ, ਬਿਲਡਿੰਗਾਂ ਬਣਾ ਲਈਆਂ ਉਹਨਾਂ ਨੇ, ਅੱਖਾਂ ਬੰਦ ਕਰਕੇ ਇੰਨਾ ਪੈਸਾ ਲਾਤਾ ਟੂਰਿਜ਼ਮ 'ਤੇ, ਪਰ ਜੇ ਉਦੋਂ ਉਹ ਪੈਸਾ ਉਹੀ ਕਿਸੇ ਖੇਤੀਬਾੜੀ 'ਤੇ ਲਾਉਂਦੇ ਵੀ ਅਸੀਂ ਵੀ ਇੱਥੇ ਜੀਰੀ ਲਾਵਾਂਗੇ, ਤਾਂ ਉਹਨਾਂ ਸਾਰਾ ਪੈਸਾ ਡੁੱਬ ਜਾਣਾ ਸੀ।
ਹੋਰ ਕੀ ਚਾਹੀਦਾ। ਹੂੰ ਹੂੰ ਯਾਰ ਉਹ ਪਤਾ ਹੈ ਵੀ ਪੋਸੀਬਿਲਿਟੀ ਜਿਹੜੀ ਚੀਜ਼ ਦੀ ਹੈਗੀ ਆ ਨਾ, ਉਹਨਾਂ ਨੇ ਉਹ ਕੀਤਾ।
ਤਾਂ ਤਾਂ ਇਹ ਗੱਲ ਕਹਿ ਰਿਹਾ ਕਿ ਇਹ ਨਾ ਸੋਚੋ ਕਿ ਅਸੀਂ ਪੈਸਾ ਲਾ ਕੇ ਕੰਮ ਸਟਾਰਟ ਕਰ ਲਾਂਗੇ, ਪਤਾ ਨਹੀਂ ਕਿੱਥੇ ਵਗ ਜਾਂਗੇ।
ਹੂੰ ਬਿਲਕੁਲ।
ਸੋਚਿਓ ਵੀ ਤੁਹਾਨੂੰ ਫਾਇਦਾ ਕੀ ਹੋਊਗਾ ਉਹਦਾ, ਠੀਕ ਆ।
ਹਾਂ,
ਜੇ ਕੁਛ ਉਹਦਾ ਕਨੈਕਸ਼ਨ ਮਿਲ ਰਿਹਾ ਹੋਊਗਾ ਤਾਂ ਹੀ ਪੈਸਾ ਲਾਇਓ, ਜ਼ਰੂਰੀ ਨਹੀਂ ਹੈਗਾ।
ਇਹ ਤਾਂ ਗੱਲ ਹੈਗੀ ਆ। ਕਿਤੇ ਵੀ ਆਪਾਂ ਲੌਂਗ ਟਰਮ ਸੋਚ ਕੇ ਦੇਖੋ ਨਾ ਵੀ ਜਿਹੜੀ ਚੀਜ਼ 'ਚ ਫਾਇਦਾ, ਆਉਣ ਵਾਲੇ ਟਾਈਮ 'ਚ ਫਾਇਦਾ।
ਹਾਂ ਹਾਂ
ਊਂ ਹੀ ਕਹਿ ਦਈਏ ਵੀ ਆਪਾਂ ਇੱਕ ਆਪਣੇ ਪੰਜਾਬੀ ਨੂੰ ਆਦਤ ਹੈ ਵੀ ਬੱਗ ਦੇ ਮਗਰ ਬੱਗ ਤੁਰ ਪੈਂਦਾ।
ਹਾਂ,
ਇੱਕ ਕਪੈਨ ਆ ਗਈ ਪਿੰਡ 'ਚ, ਸਾਰੇ ਪਿੰਡ ਹੀ ਕਪੈਨਾਂ ਪਿੱਛੇ ਹੋ ਗਏ। ਐਂ ਨਹੀਂ ਦੇਖਦੇ ਵੀ ਦੂਜੇ ਦਾ ਬਿਜ਼ਨਸ ਵੀ ਮਰਦਾ ਹੈ ਨਾ।
ਸਹੀ ਗੱਲ ਆ। ਹਾਂ
ਜਿਵੇਂ ਤੂੜੀ ਵਾਲੀਆਂ ਦਾ ਜਦੋਂ ਦੋ ਹਜ਼ਾਰ ਸੀ ਨਾ, ਦੋ ਹਜ਼ਾਰ 'ਚ ਮਤਲਬ ਉਦੋਂ ਦੌਰ ਚੱਲਿਆ ਸੀ ਤੂੜੀ ਵਾਲੀਆਂ ਜਾਂ ਮੈਂ ਕਹਿੰਦਾ, ਉਦੋਂ ਬਾਅਦ ਲੋਕਾਂ ਨੇ ਹਨੇਰੀ ਬੰਨ੍ਹਤੀ ਹੁੰਦੇ ਤੂੜੀ ਵਾਲੀ ਲੈ ਤੂੜੀ ਵਾਲੀ।
ਹਾਂ ਹਾਂ ਹਾਂ, ਸਹੀ ਗੱਲ, ਹਰੇਕ ਲਈ ਤੂੜੀ ਵਾਲੀ।
ਮਤਲਬ ਉਹੀ ਗੱਲ ਹੈ ਫਿਰ ਵੀ ਥੋੜ੍ਹਾ ਟਾਈਮ ਚੱਲਦੀ ਹੁੰਦੀ ਆ ਚੀਜ਼ ਤਾਂ।
ਹੂੰ
ਕੰਮ ਉਹ ਕਰੋ, ਥੋੜ੍ਹਾ ਜਿਹਾ ਵਿਲੱਖਣ ਕਰੋ, ਹੂੰ, ਭਾਵੇਂ ਛੋਟਾ ਕਰ ਲਓ ਕੰਮ, ਇਨਕਮ ਚਲੋ ਜ਼ਿਆਦਾ ਨਾ ਹੋਵੇ, ਨਿੱਕਾ ਮੋਟਾ ਚਲੋ ਤੁਹਾਡਾ ਵੀ ਟਾਈਮ ਪਾਸ ਹੋਈ ਜਾਵੇ।
ਹਾਂ, ਥੋੜ੍ਹਾ ਜਿਹਾ ਡਿਫਰੈਂਟ। ਹਾਂ ਹੂੰ
ਕੰਮ ਛੋਟਾ ਕਰ ਲਓ ਪਰ ਲੌਂਗ ਟਰਮ ਵਾਲਾ ਕਰੋ।
ਬਿਲਕੁਲ ਬਿਲਕੁਲ। ਹਾਂ ਚਲ।
ਹੂੰ, ਚਲੋ ਠੀਕ ਹੈ ਜੀ, ਅਤੇ ਆਹੀ ਗੱਲਬਾਤ ਕਰਨੀ ਸੀਗੀ।
ਹਾਂ
ਅਤੇ ਜੇ ਤੁਹਾਨੂੰ ਸਾਡੀ ਚਰਚਾ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਹੂੰ
ਕਮੈਂਟ ਤਾਂ ਜ਼ਰੂਰ ਕਰਿਓ ਤਾਂ ਜੋ ਸਾਨੂੰ ਪਤਾ ਲੱਗੇ ਵੀ ਸਾਡੀਆਂ ਕਮੀਆਂ ਕੀ ਨੇ, ਹੈ ਨਾ।
ਹਾਂ ਹਾਂ
ਕਮੀਆਂ ਪੇਸ਼ੀਆਂ ਵੀ ਦੱਸਿਓ। ਅਤੇ ਜੇ ਵਧੀਆ ਲੱਗਿਆ, ਗੱਲਬਾਤ ਸਾਡੀ ਚੰਗੀ ਲੱਗੀ ਤਾਂ ਕੋਈ ਨਾ ਕੋਈ ਇਮੋਜੀ ਕੁਛ ਵੀ, ਹੈ ਨਾ, ਹਾਰਟ ਟਾਈਪ ਕੋਈ ਇੱਦਾਂ ਦੀ।
ਹਾਂ ਉਹੀ ਅਦਲੇ ਜਿਹੜੇ ਵੀਡੀਓ ਦੇ ਐਂਡ ਤੱਕ ਪਹੁੰਚੇ ਨੇ, ਉਹਨਾਂ ਨੂੰ ਤਾਂ ਕੋਈ ਨਾ ਕੋਈ ਕਮੈਂਟ ਕਰਨਾ ਬਣਦਾ ਹੀ ਆ ਕਿ ਹਾਂ ਤੁਸੀਂ ਐਂਡ ਤੱਕ ਪਹੁੰਚੇ ਹੋ।
ਹੂੰ ਬਿਲਕੁਲ ਬਣਦਾ। ਅਤੇ ਆਉਣ ਵਾਲਾ ਕੋਈ ਟੋਪਿਕ ਸੁਜੈਸਟ ਕਰੋ ਵੀ ਅਸੀਂ ਕਿਹੜੇ ਮੁੱਦੇ 'ਤੇ ਗੱਲ ਕਰੀਏ। ਸਾਰੇ ਮੁੱਦੇ ਦੀ ਗੱਲ ਕਰਾਂਗੇ ਅਸੀਂ, ਕੋਈ ਇੱਕ ਨਹੀਂ ਰੱਖਣਾ।
ਬਿਲਕੁਲ ਬਿਲਕੁਲ।
ਅਸੀਂ ਆਲਰਾਊਂਡਰ ਟਾਈਪ ਗੱਲ ਕਰਨੀ ਆ ਹੁਣ।
ਹਾਂ
ਪਹਿਲਾਂ ਤਾਂ ਅਸੀਂ ਕੈਨੇਡਾ ਕੈਨੇਡਾ ਬਹੁਤ ਘੜੀਸਿਆ, ਹੁਣ ਨਹੀਂ।
ਹਾਂ
ਹੁਣ ਥੋੜ੍ਹਾ ਜਿਹਾ ਕੋਈ ਵੀ ਮੁੱਦਾ ਹੋਵੇ ਅਸੀਂ ਚਲੋ ਵੈਲ ਰਿਸਰਚ ਨਹੀਂ ਕਹਿ ਸਕਦੇ, ਚਲੋ ਜਿੰਨਾ ਕੁ ਵੀ ਸਾਡੇ ਲਵੇ ਡਾਟਾ ਹੋਊਗਾ ਉਨਾ ਕੁ ਇਕੱਠਾ ਜਿਹਾ ਕਰਕੇ, ਹੈ ਨਾ, ਤੁਹਾਡੇ ਲਵੇ ਵੀਡੀਓ ਅਸੀਂ ਪਰੋਸ ਦਿਆ ਕਰਾਂਗੇ।
ਬਿਲਕੁਲ।
ਅਤੇ ਸਮਰੀ ਟਾਈਪ, ਸਮਰੀ ਬਟ ਅੱਛੀ ਸਮਰੀ ਟਾਈਪ, ਕੋਈ ਇੱਦਾਂ ਨਹੀਂ ਵੀ ਕੂੜ ਕਬਾੜ ਕਰਕੇ ਤੁਹਾਨੂੰ ਗੱਲ ਦੱਸਤੀ।
ਹਾਂ ਹਾਂ ਬਿਲਕੁਲ। ਹੂੰ
ਤੁਹਾਨੂੰ ਇੱਕ ਚੰਗੀ ਵਿਸਥਾਰਪੂਰਵਕ ਗੱਲ ਦੱਸਿਆ ਕਰਾਂਗੇ। ਅਤੇ ਦੱਸੋ, ਅਗਲਾ ਟੋਪਿਕ ਸੁਜੈਸਟ ਜ਼ਰੂਰ ਕਰਿਓ ਕਿਹੜੀ ਵੱਲ ਗੱਲਬਾਤ ਕਰੀਏ। ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।